ਸੰਨ 1999 ਵਿੱਚ ਕੈਨੇਡਾ ਵਿੱਚ ਜੰਮੀ ਤੇ ਵੱਡੀ ਹੋਈ 20 ਸਾਲਾਂ ਦੀ ਜੱਸੀ ਸਿੱਧੂ ਆਪਣੀ ਮਰਜ਼ੀ ਨਾਲ ਆਪਣਾ ਜੀਵਨ ਸਾਥੀ ਚੁਣਨ ਦਾ ਫੈਸਲਾ ਕਰਦੀ ਆ, ਕਿਉਂਕਿ ਜਿਹੜਾ ਜੀਵਨ ਸਾਥੀ ਉਹਦੇ ਮਾਮੇ ਸੁਰਜੀਤ ਸਿੰਘ ਨੇ ਉਹਦੇ ਲਈ ਚੁਣਿਆ ਹੁੰਦਾ ਵਾ, ਉਹ ਜੱਸੀ ਤੋਂ 40 ਸਾਲ ਉਮਰ ਵਿੱਚ ਵੱਡਾ ਹੁੰਦਾ। ਜੱਸੀ ਨੇ ਸਾਰੀ ਉਮਰ ਇੱਕ ਦਕੀਆਨੂਸੀ ਸੋਚ ਵਾਲੀ ਫੈਮਿਲੀ ਦੇ ਵਿੱਚ ਇੱਕ ਗੁਲਾਮ ਵਾਂਗੂ ਆਪਣੀ ਸਾਰੀ ਜ਼ਿੰਦਗੀ ਕੱਟੀ ਹੁੰਦੀ ਆ ਤੇ ਉਹਨੂੰ ਵੀ ਪਤਾ ਸੀ ਕਿ ਜਿਹੜਾ ਮੁੰਡਾ ਉਹਨੇ ਪਸੰਦ ਕੀਤਾ ਵਾ, ਉਹਦੇ ਨਾਲ ਵਿਆਹ ਲਈ ਉਹਦੇ ਮਾਮੇ ਸੁਰਜੀਤ ਸਿੰਘ ਨੇ ਤੇ ਉਹਦੀ ਮਾਂ ਮਲਕੀਤ ਕੌਰ ਨੇ ਕਦੀ ਵੀ ਨਹੀਂ ਮੰਨਣਾ। ਪਰ ਫਿਰ ਵੀ ਉਹ ਡਿਸਾਈਡ ਕਰਦੀ ਆ ਕਿ ਭਾਵੇਂ ਉਹ ਇਸ ਦੁਨੀਆ ਤੇ ਥੋੜਾ ਟਾਈਮ ਜੀਵੇ, ਪਰ ਉਹ ਜੀਊਗੀ ਆਪਣੀ ਮਰਜ਼ੀ ਦੇ ਨਾਲ। ਜੱਸੀ ਇੰਡੀਆ ਜਾ ਕੇ ਉਸ ਮੁੰਡੇ ਨਾਲ ਵਿਆਹ ਕਰਵਾ ਲੈਂਦੀ ਆ। ਕੈਨੇਡਾ ਵਰਗੀ ਫ੍ਰੀ ਕੰਟਰੀ ਵਿੱਚ ਪੈਦਾ ਹੋਈ ਜੱਸੀ ਨੂੰ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀਣ ਦੀ ਕੀਮਤ ਆਪਣੀ ਜਾਨ ਦੇ ਕੇ ਚੁਕਾਉਣੀ ਪਈ, ਕਿਉਂਕਿ ਉਹਦਾ ਮਾਮਾ ਸੁਰਜੀਤ ਸਿੰਘ ਭਾਵੇਂ ਕੈਨੇਡਾ ਦਾ ਸਿਟੀਜ਼ਨ ਸੀ, ਪਰ ਦਿਮਾਗ ਵਿੱਚ ਹੱਲੇ ਵੀ ਉਹ ਆਪਣੀ ਉਹੀ ਬਿਮਾਰ ਸੋਚ ਰੱਖਦਾ ਸੀ ਜੋ ਉਹ ਇੰਡੀਆ ਤੋਂ ਆਪਣੇ ਨਾਲ ਲੈ ਕੇ ਆਇਆ। ਸਟੋਰੀ ਦੀ ਸ਼ੁਰੂਆਤ ਹੁੰਦੀ ਆ ਮੈਪਲ ਰਿਜ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਵੈਂਕੂਵਰ ਤੋਂ 50 ਕਿਲੋਮੀਟਰ ਈਸਟ ਵਿੱਚ ਪੈਂਦਾ ਇਹ ਛੋਟਾ ਜਿਹਾ ਸ਼ਹਿਰ, ਜਿੱਥੇ 4 ਅਗਸਤ 1975 ਨੂੰ ਜਸਵਿੰਦਰ ਕੌਰ ਦਾ ਜਨਮ ਹੁੰਦਾ। ਜਸਵਿੰਦਰ ਕੌਰ ਦਾ ਛੋਟਾ ਨਾਮ ਘਰ ਵਿੱਚ ਜੱਸੀ ਲਿਆ ਜਾਂਦਾ ਸੀ। ਮੈਪਲ ਰਿਜ ਦੇ ਵਿੱਚ ਜੱਸੀ ਦੇ ਮਾਮੇ ਸੁਰਜੀਤ ਸਿੰਘ ਬਦੇਸ਼ਾ ਦਾ ਫਾਰਮ ਹੁੰਦਾ, ਜਿੱਥੇ ਜੱਸੀ ਦੇ ਮਾਂ-ਪਿਓ ਤੇ ਹੋਰ ਐਕਸਟੈਂਡਡ ਫੈਮਿਲੀ ਸਾਰੇ ਇੱਕੋ ਜਗ੍ਹਾ ਰਹਿੰਦੇ ਸੀ। ਘਰ ਦੇ ਵਿੱਚ ਸੁਰਜੀਤ ਸਿੰਘ ਹਰ ਇੱਕ ਮੇਜਰ ਫੈਸਲਾ ਲੈਂਦਾ ਸੀ ਤੇ ਸਾਰਾ ਪਰਿਵਾਰ ਉਹਦੀ ਗੱਲ ਵੀ ਮੰਨਦਾ ਸੀ। ਜੱਸੀ ਨੂੰ ਛੋਟੇ ਹੁੰਦਿਆਂ ਤੋਂ ਹੀ ਉਹਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਪਾਬੰਦੀਆਂ ਦਾ ਸਾਹਮਣਾ ਕਰਨਾ ਪਿਆ, ਜੋ ਆਪਾਂ ਆਮ ਤੌਰ ਤੇ ਆਪਣੇ ਸਮਾਜ ਵਿੱਚ ਵੇਖਦੇ ਹਾਂ, ਜੋ ਲੋਕਾਂ ਨੇ ਆਪਣੀਆਂ ਕੁੜੀਆਂ ਤੇ ਲਾਈਆਂ ਹੁੰਦੀਆਂ। ਉਹਨੂੰ ਸਕੂਲ ਤੋਂ ਬਾਅਦ ਆਪਣੀਆਂ ਸਹੇਲੀਆਂ ਨਾਲ ਸੋਸ਼ਲਾਈਜ਼ ਕਰਨ ਦੀ ਵੀ ਮਨਾਹੀ ਹੁੰਦੀ ਆ ਤੇ ਆਪਣੇ ਘਰੋਂ ਉਹ ਆਪਣੀ ਮਰਜ਼ੀ ਨਾਲ ਵੀ ਕਿਤੇ ਨਹੀਂ ਆ ਜਾ ਸਕਦੀ ਸੀ। ਇੱਥੋਂ ਤੱਕ ਕਿ ਜੱਸੀ ਨੇ ਜਦੋਂ ਸਕੂਲ ਦੀ ਪੜ੍ਹਾਈ ਖਤਮ ਕੀਤੀ ਤੇ ਅੱਗੇ ਕੋਈ ਪੜ੍ਹਾਈ ਸ਼ੁਰੂ ਕਰਨ ਦੇ ਲਈ ਉਹਨੂੰ ਪਹਿਲਾਂ ਆਪਣੀ ਮਾਂ ਦੇ ਅੱਗੇ ਮਿੰਨਤਾਂ ਕਰਨੀਆਂ ਪਈਆਂ ਕਿ ਉਹਦੀ ਮਾਂ ਆਪਣੇ ਭਰਾ ਤੇ ਜੱਸੀ ਦੇ ਮਾਮੇ ਸੁਰਜੀਤ ਸਿੰਘ ਨੂੰ ਜਾ ਕੇ ਪਹਿਲਾਂ ਮਨਾਵੇ ਤੇ ਫਿਰ ਉਹ ਕਿਤੇ ਹੋਰ ਐਡਮਿਸ਼ਨ ਲੈ ਸਕੇ। ਫਿਰ ਜੱਸੀ ਦੀ ਮਾਂ ਮਲਕੀਤ ਕੌਰ ਕਿਸੇ ਤਰ੍ਹਾਂ ਸੁਰਜੀਤ ਸਿੰਘ ਨੂੰ ਮਨਾਉਂਦੀ ਆ ਤੇ ਜੱਸੀ ਜਾ ਕੇ 6 ਮਹੀਨੇ ਦੇ ਇੱਕ ਬਿਊਟੀਸ਼ੀਅਨ ਦੇ ਕੋਰਸ ਦੇ ਵਿੱਚ ਦਾਖਲਾ ਲੈਂਦੀ ਆ। ਇਹ ਬਿਊਟੀਸ਼ੀਅਨ ਕੋਰਸ ਨੂੰ ਇੱਕ ਡੈਬਰਾ ਨਾਮ ਦੀ ਗੋਰੀ ਚਲਾਉਂਦੀ ਸੀ। ਜੱਸੀ ਨੂੰ ਡੈਬਰਾ ਨਾਲ ਗੱਲਾਂ ਕਰਨਾ ਬਹੁਤ ਪਸੰਦ ਹੁੰਦਾ। ਕਈ ਵਾਰ ਉਹ ਜੇਲ੍ਹ ਵਰਗੇ ਘਰ ਵਿੱਚੋਂ ਛੁਟਕਾਰਾ ਪਾਉਣ ਦੇ ਲਈ ਟਾਈਮ ਤੋਂ ਪਹਿਲਾਂ ਹੀ ਕਲਾਸ ਵਿੱਚ ਚਲੀ ਜਾਂਦੀ ਸੀ ਤੇ ਡੈਬਰਾ ਨਾਲ ਬਹਿ ਕੇ ਗੱਲਾਂ ਬਾਤਾਂ ਮਾਰਦੀ ਸੀ। ਕਿਉਂਕਿ ਡੈਬਰਾ ਜੱਸੀ ਤੋਂ ਥੋੜੀ ਉਮਰ ਵਿੱਚ ਵੱਡੀ ਹੁੰਦੀ ਆ, ਇਸ ਕਰਕੇ ਦੋਵਾਂ ਦੇ ਵਿੱਚ ਇੱਕ ਮਾਂ ਧੀ ਵਾਲਾ ਰਿਸ਼ਤਾ ਬਣ ਜਾਂਦਾ। ਡੈਬਰਾ ਦੇ ਵਿੱਚ ਜੱਸੀ ਨੂੰ ਇੱਕ ਕੈਨੇਡੀਅਨ ਮਾਂ ਨਜ਼ਰ ਆਉਂਦੀ ਸੀ, ਜਿਹਦੇ ਨਾਲ ਉਹ ਹਰ ਗੱਲ ਕਰ ਸਕਦੀ ਸੀ, ਜਿਹੜੀ ਗੱਲ ਉਹ ਆਪਣੀ ਸਕੀ ਮਾਂ ਦੇ ਨਾਲ ਵੀ ਨਹੀਂ ਕਰਦੀ ਸੀ। ਤੇ ਇਦਾਂ ਹੀ ਗੱਲਾਂ-ਗੱਲਾਂ ਵਿੱਚ ਜੱਸੀ ਡੈਬਰਾ ਨੂੰ ਕੁਝ ਸਾਲ ਪਹਿਲਾਂ ਆਪਣੀ ਇੰਡੀਆ ਦੀ ਟ੍ਰਿਪ ਬਾਰੇ ਦੱਸਦੀ ਆ। ਗੱਲਾਂ-ਗੱਲਾਂ ਵਿੱਚ ਡੈਬਰਾ ਨੂੰ ਜੱਸੀ ਇੱਕ ਸੁਖਵਿੰਦਰ ਸਿੰਘ ਸਿੱਧੂ ਨਾਮ ਦੇ ਮੁੰਡੇ ਬਾਰੇ ਦੱਸਦੀ ਆ, ਜਿਹਨੂੰ ਉਹ ਪੰਜਾਬ ਵਿੱਚ ਮਿਲੀ ਹੁੰਦੀ ਆ ਤੇ ਇਸ ਸੁਖਵਿੰਦਰ ਸਿੰਘ ਨੂੰ ਮਿੱਠੂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਜੱਸੀ ਡੈਬਰਾ ਨੂੰ ਮਿੱਠੂ ਬਾਰੇ ਕੱਲੀ-ਕੱਲੀ ਗੱਲ ਦੱਸਦੀ ਆ ਕਿ ਕਿਵੇਂ ਉਹਨੇ ਪਹਿਲੀ ਵਾਰ ਮਿੱਠੂ ਨੂੰ ਵੇਖਿਆ ਤੇ ਕਿੱਥੇ ਉਹ ਪਹਿਲੀ ਵਾਰ ਮਿਲੇ ਤੇ ਕਿਵੇਂ ਮਿੱਠੂ ਇੱਕ ਕਬੱਡੀ ਪਲੇਅਰ ਆ ਤੇ ਨਾਲ-ਨਾਲ ਉਹ ਇੱਕ ਆਟੋ ਡਰਾਈਵਰ ਦਾ ਕੰਮ ਕਰਦਾ। ਜੱਸੀ ਡੈਬਰਾ ਨੂੰ ਕਹਿੰਦੀ ਆ ਕਿ ਉਹ ਮਿੱਠੂ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ, ਪਰ ਉਹਦੇ ਮਾਮੇ ਸੁਰਜੀਤ ਸਿੰਘ ਨੇ ਇਦਾਂ ਕਦੀ ਵੀ ਨਹੀਂ ਹੋਣ ਦੇਣਾ। ਡੈਬਰਾ ਆਪਣੇ ਕੈਨੇਡੀਅਨ ਦਿਮਾਗ ਨਾਲ ਉਹਨੂੰ ਪੁੱਛਦੀ ਆ ਕਿ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲੇਂਗੀ ਤੇ ਫਿਰ ਤੇਰੇ ਘਰ ਦੇ ਇਹਦੇ ਵਿੱਚ ਕੀ ਕਰ ਸਕਦੇ ਆ? ਜੱਸੀ ਕਹਿੰਦੀ ਆ ਕਿ ਜੇ ਉਹਨੇ ਕਦੀ ਇਦਾਂ ਕਰ ਵੀ ਲਿਆ ਤੇ ਉਹਦੇ ਮਾਮੇ ਸੁਰਜੀਤ ਸਿੰਘ ਨੇ ਜਾਂ ਤੇ ਉਹਨੂੰ ਆਪਣੇ ਹੱਥੀਂ ਮਾਰ ਦੇਣਾ ਵਾ ਤੇ ਜਾਂ ਕਿਸੇ ਤੋਂ ਮਰਵਾ ਦੇਣਾ, ਜਿਸ ਕਰਕੇ ਉਹ ਇਸ ਬਾਰੇ ਘਰੇ ਕੋਈ ਵੀ ਗੱਲ ਨਹੀਂ ਕਰਦੀ। ਪਰ ਉਹ ਕਹਿੰਦੀ ਆ ਕਿ ਉਹਨੇ ਵਿਆਹ ਮਿੱਠੂ ਨਾਲ ਹੀ ਕਰਵਾਉਣਾ ਵਾ, ਪਰ ਕਿਵੇਂ ਉਹ ਹਲੇ ਉਹਨੂੰ ਨਹੀਂ ਪਤਾ। ਜਦੋਂ ਜੱਸੀ ਦੀ ਉਮਰ ਹਲੇ 20 ਸਾਲ ਹੀ ਹੁੰਦੀ ਆ, ਉਦੋਂ ਸੁਰਜੀਤ ਸਿੰਘ ਆਪਣੇ ਇੱਕ ਬਿਜ਼ਨਸ ਪਾਰਟਨਰ ਦਾ ਰਿਸ਼ਤਾ ਜੱਸੀ ਲਈ ਲੈ ਕੇ ਆਉਂਦਾ ਵਾ। ਹੁਣ ਚਿੱਟੀ ਦਾੜ੍ਹੀ ਹੋਣ ਦਾ ਮਤਲਬ ਇਹ ਨਹੀਂ ਕਿ ਬੰਦਾ ਸਿਆਣਾ ਵੀ ਹੋਵੇ। ਸੁਰਜੀਤ ਸਿੰਘ ਜਿਹੜੇ ਬੰਦੇ ਦਾ ਰਿਸ਼ਤਾ ਲੈ ਕੇ ਆਇਆ ਹੁੰਦਾ ਵਾ, ਉਹਦੀ ਉਮਰ ਹੁੰਦੀ ਆ 60 ਸਾਲ, ਜੋ ਜੱਸੀ ਤੋਂ 40 ਸਾਲ ਵੱਡਾ ਹੁੰਦਾ। ਤੇ ਜੱਸੀ ਤੋਂ ਇਲਾਵਾ ਘਰ ਦਾ ਕੋਈ ਵੀ ਮੈਂਬਰ ਸੁਰਜੀਤ ਸਿੰਘ ਦੇ ਇਸ ਫੈਸਲੇ ਤੇ ਸਵਾਲ ਨਹੀਂ ਚੁੱਕਦਾ। ਜੱਸੀ ਦੇ ਆਪਣੇ ਸਕੇ ਪਿਓ ਨੂੰ ਸਕਿਜ਼ੋਫਰੇਨੀਆ ਦੀ ਬਿਮਾਰੀ ਹੁੰਦੀ ਆ। ਇਹ ਬਿਮਾਰੀ ਦਿਮਾਗ ਤੇ ਅਸਰ ਕਰਦੀ ਆ, ਜਿਹਦੇ ਕਰਕੇ ਜੱਸੀ ਦਾ ਸਕਾ ਪਿਓ ਕੋਈ ਵੀ ਫੈਸਲਾ ਲੈਣ ਵਿੱਚ ਸਮਰੱਥ ਨਹੀਂ ਹੁੰਦਾ। ਤੇ ਜੱਸੀ ਦੀ ਮਾਂ ਮਲਕੀਤ ਕੌਰ ਆਪਣੇ ਭਰਾ ਸੁਰਜੀਤ ਸਿੰਘ ਦੇ ਹਰ ਇੱਕ ਫੈਸਲੇ ਦੇ ਨਾਲ ਖਲੋਂਦੀ ਸੀ। ਇੱਥੇ ਜੱਸੀ ਦਾ ਵਿਆਹ 60 ਸਾਲ ਦੇ ਬੰਦੇ ਨਾਲ ਕੀਤੇ ਜਾਣ ਵਾਲੇ ਸੁਰਜੀਤ ਸਿੰਘ ਦੇ ਫੈਸਲੇ ਤੇ ਹਾਸਾ ਵੀ ਆਉਂਦਾ ਵਾ ਤੇ ਗੁੱਸਾ ਵੀ, ਕਿਉਂਕਿ ਜੱਸੀ ਦੇ ਮਿੱਠੂ ਨਾਲ ਐਂਡ ਵਿੱਚ ਇਸ ਬੰਦੇ ਨੇ ਜੋ ਕੁਝ ਵੀ ਕੀਤਾ, ਉਹਦੇ ਪਿੱਛੇ ਕਾਰਨ ਦੱਸਿਆ ਜਾਂਦਾ ਵਾ ਕਿ ਜੱਸੀ ਨੇ ਫੈਮਿਲੀ ਦੀ ਇੱਜ਼ਤ ਖਰਾਬ ਕੀਤੀ। ਪਰ ਬਿਜ਼ਨਸ ਵਿੱਚ ਫਾਇਦੇ ਲਈ ਆਪਣੀ 20 ਸਾਲ ਦੀ ਭਣੇਵੀਂ ਦਾ 60 ਸਾਲ ਦੇ ਬੁੱਢੇ ਨਾਲ ਵਿਆਹ ਕਰਵਾਉਣ ਵਿੱਚ ਸੁਰਜੀਤ ਸਿੰਘ ਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੋਈ। ਜੱਸੀ ਉਹਦੇ ਮਾਮੇ ਵੱਲੋਂ ਲਿਆਂਦੇ ਗਏ ਰਿਸ਼ਤੇ ਬਾਰੇ ਡੈਬਰਾ ਨਾਲ ਵੀ ਗੱਲ ਕਰਦੀ ਆ ਤੇ ਡੈਬਰਾ ਜੱਸੀ ਨੂੰ ਪੁਲਿਸ ਵਿੱਚ ਕੰਪਲੇਂਟ ਕਰਨ ਦੀ ਸਲਾਹ ਦਿੰਦੀ ਆ। ਪਰ ਜੱਸੀ ਅੰਦਰ ਆਪਣੇ ਮਾਮੇ ਸੁਰਜੀਤ ਸਿੰਘ ਦਾ ਬਹੁਤ ਜ਼ਿਆਦਾ ਡਰ ਹੁੰਦਾ ਵਾ ਤੇ ਉਹ ਕਹਿੰਦੀ ਹੈ ਕਿ ਪੁਲਿਸ ਕੰਪਲੇਂਟ ਕਰਨਾ ਮਾਮਲਾ ਹੋਰ ਵਿਗੜ ਸਕਦਾ। ਜੱਸੀ ਆਪਣੀ ਮਾਂ ਨਾਲ ਸਿੱਧੀ ਗੱਲ ਕਰਦੀ ਆ ਕਿ ਉਹ 60 ਸਾਲ ਦੇ ਬੰਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਤੇ ਜੱਸੀ ਕਹਿੰਦੀ ਆ ਕਿ ਉਹ ਇੰਡੀਆ ਜਾ ਕੇ ਕਿਸੇ ਵੀ ਮੁੰਡੇ ਨਾਲ ਉਹਦਾ ਵਿਆਹ ਕਰ ਦੇਣ ਤੇ ਉਹਦੇ ਲਈ ਉਹ ਤਿਆਰ ਆ। ਉਹਦੀ ਇਹ ਗੱਲ ਸਾਰੇ ਮੰਨ ਜਾਂਦੇ ਆ ਤੇ ਜੱਸੀ ਨਾਲ ਉਹਦਾ ਮਾਮਾ ਸੁਰਜੀਤ ਸਿੰਘ, ਉਹਦੀ ਮਾਂ ਮਲਕੀਤ ਕੌਰ ਤੇ ਸੁਰਜੀਤ ਸਿੰਘ ਦਾ ਮੁੰਡਾ, ਇਹ ਸਾਰੇ ਜਾਣੇ 1 ਫਰਵਰੀ 1999 ਨੂੰ ਇੰਡੀਆ ਜਾਂਦੇ ਆ। ਜੱਸੀ ਦਾ ਮਾਮਾ ਤੇ ਉਹਦੀ ਮਾਂ ਉਹਦੇ ਲਈ ਮੁੰਡਾ ਲੱਭਣ ਵਿੱਚ ਲੱਗ ਜਾਂਦੇ ਆ, ਪਰ ਜੱਸੀ ਦਾ ਪਲਾਨ ਕੁਝ ਹੋਰ ਹੁੰਦਾ। ਜੱਸੀ ਦੀ ਕੈਨੇਡਾ ਵਿੱਚ ਇੱਕ ਸਹੇਲੀ ਹੁੰਦੀ ਹੈ ਜੋ ਲੁਧਿਆਣੇ ਰਹਿੰਦੀ ਸੀ। ਜੱਸੀ 2-4 ਦਿਨਾਂ ਲਈ ਆਪਣੀ ਇਸ ਸਹੇਲੀ ਨਾਲ ਰਹਿਣ ਉਹਦੇ ਘਰ ਚਲੀ ਜਾਂਦੀ ਆ। ਹੁਣ ਜਿਹੜੀ ਸਹੇਲੀ ਦੇ ਘਰ ਜੱਸੀ ਆਈ ਹੁੰਦੀ ਆ, ਉਹਦੇ ਘਰਦਿਆਂ ਦੇ ਅੰਦਰ ਵੀ ਜੱਸੀ ਦੇ ਮਾਮੇ ਸੁਰਜੀਤ ਸਿੰਘ ਦਾ ਬਹੁਤ ਜ਼ਿਆਦਾ ਡਰ ਹੁੰਦਾ। ਤੇ ਹੁਣ ਜੱਸੀ ਜੋ ਵੀ ਕਰਨ ਚੱਲੀ ਸੀ, ਉਹਦੇ ਨਾਲ ਉਹ ਫੈਮਿਲੀ ਸਹਿਮਤ ਹੁੰਦੀ ਆ, ਪਰ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਉਣਾ ਚਾਹੁੰਦੇ। ਹੁਣ ਜੱਸੀ ਤੇ ਮਿੱਠੂ ਦਾ ਆਪਸ ਵਿੱਚ ਰੈਗੂਲਰ ਕੰਟੈਕਟ ਹੁੰਦਾ ਵਾ ਤੇ ਜਦੋਂ ਜੱਸੀ ਆਪਣੀ ਸਹੇਲੀ ਘਰ ਜਾਂਦੀ ਆ ਤੇ ਉਹ ਫੋਨ ਕਰਕੇ ਮਿੱਠੂ ਨੂੰ ਉੱਥੇ ਬੁਲਾ ਲੈਂਦੀ ਆ ਤੇ ਆਪਣੀ ਇਸੇ ਸਹੇਲੀ ਦੇ ਘਰ ਜੱਸੀ ਤੇ ਮਿੱਠੂ ਆਪਸ ਵਿੱਚ ਮਿਲਦੇ ਆ ਤੇ ਦੋਵੇਂ ਜਾਣੇ 15 ਮਾਰਚ 1999 ਨੂੰ ਚੋਰੀ ਛੁਪੇ ਜਗਰਾਉਂ ਦੇ ਸਿੰਘ ਸਭਾ ਗੁਰਦੁਆਰੇ ਵਿੱਚ ਵਿਆਹ ਕਰਵਾ ਲੈਂਦੇ ਆ। ਮਿੱਠੂ ਦੇ ਕੁਝ ਖਾਸ ਦੋਸਤ ਇਸ ਵਿਆਹ ਦੇ ਵਿੱਚ ਗਵਾਹ ਬਣਦੇ ਆ ਤੇ ਇਸ ਟਾਈਮ ਤੇ ਇਸ ਵਿਆਹ ਬਾਰੇ ਜੱਸੀ ਤੇ ਮਿੱਠੂ ਤੋਂ ਇਲਾਵਾ ਸਿਰਫ ਇਹਨਾਂ ਕੁਝ ਦੋਸਤਾਂ ਨੂੰ ਪਤਾ ਹੁੰਦਾ। ਹੁਣ ਅਗਲਾ ਸਟੈਪ ਹੁੰਦਾ ਵਾ ਵਿਆਹ ਨੂੰ ਰਜਿਸਟਰ ਕਰਵਾਉਣਾ। ਮਿੱਠੂ ਦੇ ਕੁਝ ਦੋਸਤਾਂ ਵੱਲੋਂ ਉਹਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਵਿਆਹ ਰਜਿਸਟਰ ਕਰਵਾਉਣ ਲਈ ਉਹ ਲੁਧਿਆਣੇ ਕੋਰਟ ਵਿੱਚ ਨਾ ਜਾਵੇ, ਕਿਉਂਕਿ ਹੋ ਸਕਦਾ ਵਾ ਉੱਥੇ ਕੋਈ ਜਾਣ ਪਛਾਣ ਦਾ ਬੰਦਾ ਟੱਕਰ ਜੇ। ਤੇ ਐਂਡ ਵਿੱਚ ਇੱਕ ਚੰਗਾ ਤਹਿਸੀਲਦਾਰ ਲੱਭ ਕੇ ਬਾਬੇ ਬਕਾਲੇ ਜਾ ਕੇ ਵਿਆਹ ਰਜਿਸਟਰ ਕਰਵਾਇਆ ਜਾਂਦਾ।
ਤੇ ਵਿਆਹ ਤੋਂ ਬਾਅਦ ਜੱਸੀ ਦੁਬਾਰਾ ਆਪਣੇ ਘਰ ਚਲੀ ਜਾਂਦੀ ਆ ਤੇ ਕੁਛ ਹੀ ਦਿਨਾਂ ਬਾਅਦ ਸਾਰੀ ਫੈਮਿਲੀ ਕੈਨੇਡਾ ਵਾਪਸ ਆ ਜਾਂਦੀ ਆ। ਇਸ ਟਾਈਮ ਤੱਕ ਕਿਸੇ ਨੂੰ ਵੀ ਇਸ ਗੱਲ ਦੀ ਖਬਰ ਨਹੀਂ ਹੁੰਦੀ ਕਿ ਜੱਸੀ ਨੇ ਇੰਡੀਆ ਵਿੱਚ ਮਿੱਠੂ ਨਾਲ ਵਿਆਹ ਕਰਵਾ ਲਿਆ। ਤੇ ਜੱਸੀ ਕੈਨੇਡਾ ਵਾਪਸ ਆ ਕੇ ਮਿੱਠੂ ਨੂੰ ਕੈਨੇਡਾ ਲੈ ਕੇ ਆਉਣ ਦੀ ਕਾਰਵਾਈ ਸ਼ੁਰੂ ਕਰਦੀ ਆ। ਉਹਨੂੰ ਲੱਗਦਾ ਸੀ ਕਿ ਜੇ ਇੱਕ ਵਾਰ ਮਿੱਠੂ ਕੈਨੇਡਾ ਵਿੱਚ ਆ ਜਾਏ ਤੇ ਉਹ ਸਾਰਿਆਂ ਨੂੰ ਆਪਣੇ ਵਿਆਹ ਬਾਰੇ ਦੱਸ ਸਕਦੀ ਆ, ਕਿਉਂਕਿ ਕੈਨੇਡਾ ਦੇ ਵਿੱਚ ਦੋਵੇਂ ਸੇਫ ਰਹਿਣਗੇ। ਪਰ ਪਿੱਛੇ ਇੰਡੀਆ ਵਿੱਚ ਜੱਸੀ ਤੇ ਮਿੱਠੂ ਦੀ ਲਵ ਮੈਰਿਜ ਦੀ ਗੱਲ ਹੌਲੀ-ਹੌਲੀ ਬਾਹਰ ਆ ਜਾਂਦੀ ਹੈ ਤੇ ਹੌਲੀ-ਹੌਲੀ ਗੱਲ ਫੈਲਦੀ ਫੈਲਦੀ ਜੱਸੀ ਦੇ ਪਿੰਡ ਪਹੁੰਚ ਜਾਂਦੀ ਆ। ਜੱਸੀ ਦਾ ਇੰਡੀਆ ਵਿੱਚ ਇੱਕ ਮਾਮਾ ਹੁੰਦਾ ਵਾ ਹਰਦੇਵ ਮਿੰਟੂ। ਹਰਦੇਵ ਮਿੰਟੂ ਕੈਨੇਡਾ ਵਿੱਚ ਜੱਸੀ ਦੀ ਮਾਂ ਮਲਕੀਤ ਕੌਰ ਨੂੰ ਫੋਨ ਕਰਦਾ ਵਾ ਤੇ ਪਿੰਡ ਵਿੱਚ ਉੱਡਦੀਆਂ ਅਫਵਾਹਾਂ ਦੀ ਜਾਣਕਾਰੀ ਦਿੰਦਾ। ਹੁਣ ਕੈਨੇਡਾ ਵਿੱਚ ਜੱਸੀ ਦੀ ਮਾਂ ਤੇ ਉਹਦੇ ਮਾਮੇ ਸੁਰਜੀਤ ਸਿੰਘ ਵੱਲੋਂ ਜੱਸੀ ਨੂੰ ਪੁੱਛਿਆ ਜਾਂਦਾ ਵਾ ਵੀ ਇਹ ਜੋ ਗੱਲਾਂ ਉੱਡਦੀਆਂ ਵਾ, ਕੀ ਇਹ ਸੱਚ ਆ? ਪਰ ਜੱਸੀ ਉਸ ਟਾਈਮ ਤੇ ਮੁੱਕਰ ਜਾਂਦੀ ਆ ਤੇ ਕਹਿੰਦੀ ਆ ਵੀ ਉਹਨੇ ਇੰਡੀਆ ਵਿੱਚ ਕਿਸੇ ਨਾਲ ਵੀ ਵਿਆਹ ਨਹੀਂ ਕਰਾਇਆ। ਹੁਣ ਜੱਸੀ ਤੇ ਮਿੱਠੂ ਆਪਸ ਵਿੱਚ ਕੰਟੈਕਟ ਵਿੱਚ ਹੁੰਦੇ ਆ ਤੇ ਮਿੱਠੂ ਨੂੰ ਕੈਨੇਡਾ ਲੈ ਕੇ ਆਉਣ ਲਈ ਮਿੱਠੂ ਆਪਣੇ ਡਾਕੂਮੈਂਟਸ ਵਗੈਰਾ ਪੋਸਟ ਕਰਦਾ ਰਹਿੰਦਾ ਸੀ ਤੇ ਇਹ ਚਿੱਠੀਆਂ ਜਾਂਦੀਆਂ ਸੀ ਜੱਸੀ ਦੀ ਇੱਕ ਗੋਰੀ ਸਹੇਲੀ ਜੋਡੀ ਰਾਈਟ ਦੇ ਘਰ। ਤੇ ਜੱਸੀ ਤੇ ਮਿੱਠੂ ਦੇ ਸਾਰੇ ਡਾਕੂਮੈਂਟਸ ਜੋਡੀ ਦੇ ਘਰ ਹੀ ਪਏ ਹੁੰਦੇ ਆ, ਜਿਹਦੇ ਵਿੱਚ ਵਿਆਹ ਦੇ ਸਰਟੀਫਿਕੇਟ, ਵਿਆਹ ਦੀਆਂ ਫੋਟੋਆਂ ਤੇ ਮਿੱਠੂ ਦੇ ਸਪਾਂਸਰਸ਼ਿਪ ਦੇ ਕਾਗਜ਼ਾਤ। ਹੁਣ ਜੱਸੀ ਤੇ ਮਿੱਠੂ ਦੇ ਵਿਆਹ ਦੀ ਅਫਵਾਹ ਉੱਡਣ ਤੋਂ ਬਾਅਦ ਜੱਸੀ ਦਾ ਮਾਮਾ ਸੁਰਜੀਤ ਸਿੰਘ ਤੇ ਜੱਸੀ ਦੀ ਮਾਂ ਮਲਕੀਤ ਕੌਰ ਦੋਵੇਂ ਜੋਡੀ ਘਰ ਜਾਂਦੇ ਆ ਤੇ ਕਹਿੰਦੇ ਆ ਕਿ ਜੱਸੀ ਹੁਣ ਵਿਆਹ ਤੋਂ ਬਾਅਦ ਘਰੋਂ ਨਹੀਂ ਨਿਕਲ ਸਕਦੀ, ਇਹ ਸਾਡੇ ਕਲਚਰ ਦਾ ਹਿੱਸਾ ਆ। ਤੇ ਉਹ ਕਹਿੰਦੇ ਆ ਕਿ ਅਸੀਂ ਮਿੱਠੂ ਨੂੰ ਸਪਾਂਸਰ ਕਰਕੇ ਕੈਨੇਡਾ ਲੈ ਕੇ ਆਉਣਾ ਵਾ, ਇਸ ਕਰਕੇ ਤੇਰੇ ਕੋਲ ਜੋ ਵੀ ਡਾਕੂਮੈਂਟ ਪਏ ਆ ਉਹ ਤੂੰ ਸਾਨੂੰ ਦੇ ਦੇ। ਹੁਣ ਜੋਡੀ ਨੂੰ ਨਹੀਂ ਹੀ ਪਤਾ ਕਿ ਲੋਕ ਕਿੰਨੇ ਨੀਚ ਹੋ ਸਕਦੇ ਆ ਤੇ ਉਹ ਸਾਰੇ ਡਾਕੂਮੈਂਟਸ, ਫੋਟੋਆਂ ਤੇ ਚਿੱਠੀਆਂ ਸੁਰਜੀਤ ਸਿੰਘ ਨੂੰ ਫੜਾ ਦਿੰਦੇ ਆ। ਘਰੇ ਜਾ ਕੇ ਸਾਰਾ ਕੁਝ ਜੱਸੀ ਦੇ ਅੱਗੇ ਰੱਖਿਆ ਜਾਂਦਾ ਤੇ ਉਹਨੂੰ ਸਵਾਲ ਜਵਾਬ ਕੀਤੇ ਜਾਂਦੇ ਆ ਤੇ ਉਹਦੇ ਨਾਲ ਕੁੱਟਮਾਰ ਵੀ ਹੁੰਦੀ ਆ। ਤੇ ਆਪਾਂ ਆਪਣੇ ਲੋਕਾਂ ਦੀ ਇੱਕ ਆਦਤ ਵੇਖੀ ਆ, ਜਦੋਂ ਉਹਨਾਂ ਆਪਣੇ ਬੱਚਿਆਂ ਦੇ ਰਿਸ਼ਤੇ ਕਰਨੇ ਹੁੰਦੇ ਆ, ਕਈ ਲੋਕਾਂ ਦੇ ਆਪਣੇ ਨਿਆਣਿਆਂ ਦੀ ਸ਼ਕਲ ਲਾਰਡ ਆਫ the rings ਤੇ ਗੋਲਮ ਵਰਗੀ ਹੁੰਦੀ ਆ, ਪਰ ਉਹਨਾਂ ਦੇ ਵਿਆਹ ਕਰਨ ਲੱਗਿਆਂ ਬਗਾਨਿਆਂ ਦੇ ਮੁੰਡੇ ਕੁੜੀਆਂ ਵਿੱਚ 100 ਨੁਕਸ ਕੱਢਦੇ ਆ, ਜਿਵੇਂ ਕਿ ਮੁੰਡੇ ਦੀ ਹਾਈਟ ਛੋਟੀ ਆ, ਕੁੜੀ ਦਾ ਰੰਗ ਪੱਕਾ ਤੇ ਹੋਰ ਪਤਾ ਨਹੀਂ ਕੀ ਕੁਛ। ਸੇਮ ਇਦਾਂ ਹੀ ਜੱਸੀ ਦੀ ਮਾਂ ਮਲਕੀਤ ਕੌਰ ਮਿੱਠੂ ਦੀਆਂ ਫੋਟੋਆਂ ਵੇਖ ਕੇ ਨੁਕਸ ਕੱਢਣ ਲੱਗ ਪੈਂਦੀ ਆ। ਹੁਣ ਜੱਸੀ ਨਾਲ ਕੁੱਟਮਾਰ ਹੁੰਦੀ ਵੇਖ ਜੱਸੀ ਦਾ ਬਿਮਾਰ ਪਿਓ ਤੇ ਹੋਰ ਕੁਝ ਕਜ਼ਨ ਵੀ ਉਹਨੂੰ ਬਚਾਉਣ ਵਿੱਚ ਆ ਜਾਂਦੇ ਆ ਤੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਹੁਣ ਲੱਗਣ ਲੱਗ ਪਿਆ ਹੁੰਦਾ ਵਾ ਕਿ ਜੱਸੀ ਨਾਲ ਜੋ ਵੀ ਹੋਣ ਡਿਆ ਵਾ ਇਹ ਧੱਕਾ ਆ। ਪਰ ਜੱਸੀ ਦੇ ਮਾਮੇ ਸੁਰਜੀਤ ਸਿੰਘ ਤੇ ਮਾਂ ਮਲਕੀਤ ਕੌਰ ਦੀ ਅਕਲ ਤੇ ਖਾਨਦਾਨ ਦੀ ਇੱਜ਼ਤ ਦਾ ਪਰਦਾ ਪਿਆ ਸੀ। ਜੱਸੀ ਨੂੰ ਹੁਣ ਕਮਰੇ ਵਿੱਚ ਕੈਦ ਕਰ ਦਿੱਤਾ ਜਾਂਦਾ ਵਾ ਤੇ ਉਹ ਜਿਹੜੇ ਬਿਊਟੀ ਸਲੂਨ ਤੇ ਕੰਮ ਕਰਦੀ ਸੀ ਉੱਥੇ ਵੀ ਜਾਣ ਦੀ ਮਨਾਹੀ ਹੁੰਦੀ ਆ। ਹੁਣ ਜਦੋਂ ਜੱਸੀ ਦੇ ਕੰਮ ਤੇ ਜਾਣ ਦਾ ਟਾਈਮ ਹੁੰਦਾ ਵਾ, ਘਰ ਦੇ ਉਹਨੂੰ ਕੰਮ ਤੇ ਜਾਣ ਤੋਂ ਰੋਕਦੇ ਆ ਤੇ ਜੱਸੀ ਸਲੂਨ ਤੇ ਫੋਨ ਕਰਕੇ ਕਹਿੰਦੀ ਆ, "I am sick, I have the flu." ਇਹ ਕੋਡ ਵਰਡ ਹੁੰਦਾ ਵਾ ਜੋ ਜੱਸੀ ਨੇ ਆਪਣੀ ਬਿਊਟੀ ਸਲੂਨ ਤੇ ਕੰਮ ਕਰਨ ਵਾਲੀ ਸਹੇਲੀ ਡੈਬਰਾ ਦੇ ਨਾਲ ਰੱਖਿਆ ਹੁੰਦਾ ਤੇ ਉਹਦੇ ਇਸ ਕੋਡ ਵਰਡ ਦਾ ਮਤਲਬ ਹੁੰਦਾ ਵਾ ਕਿ ਉਹਨੂੰ ਘਰ ਵਿੱਚ ਹੁਣ ਬੰਦ ਕਰ ਦਿੱਤਾ ਗਿਆ ਵਾ ਤੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਜਾਵੇ। ਦੂਜੇ ਬੰਨੇ ਜੱਸੀ ਨੂੰ ਉਹਦੇ ਘਰ ਦੇ ਜ਼ਬਰਦਸਤੀ ਡਿਵੋਰਸ ਪੇਪਰ ਸਾਈਨ ਕਰਨ ਲਈ ਮਜਬੂਰ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਉਹਦਾ ਘਰੋਂ ਨਿਕਲਣਾ ਬਿਲਕੁਲ ਬੰਦ ਕਰ ਦਿੱਤਾ ਜਾਂਦਾ। ਜੇ ਉਹ ਕਿਤੇ ਜਾਂਦੀ ਸੀ ਤੇ ਉਹਦੇ ਕਜ਼ਨਸ ਨੂੰ ਨਾਲ ਭੇਜਿਆ ਜਾਂਦਾ ਸੀ। ਹੁਣ ਕੈਨੇਡਾ ਵਿੱਚ ਇਹ ਸਭ ਕੁਝ ਚੱਲਦਾ ਸੀ ਤੇ ਜੱਸੀ ਦਾ ਮਾਮਾ ਸੁਰਜੀਤ ਸਿੰਘ ਆਪਣੇ ਤੌਰ ਤੇ ਇਸ ਕੇਸ ਦਾ ਨਿਪਟਾਰਾ ਕਰਨ ਦੇ ਲਈ ਇੰਡੀਆ ਜਾਂਦਾ। ਪੈਸਾ ਉਹਦੇ ਕੋਲ ਬਥੇਰਾ ਸੀ ਤੇ ਪੈਸੇ ਨਾਲ ਇੰਡੀਆ ਵਿੱਚ ਕੋਈ ਵੀ ਕੰਮ ਹੋ ਜਾਂਦਾ। ਸੁਰਜੀਤ ਸਿੰਘ ਜਗਰਾਉਂ ਪੁਲਿਸ ਸਟੇਸ਼ਨ ਵਿੱਚ ਝੂਠੀ ਰਿਪੋਰਟ ਲਿਖਵਾਉਂਦਾ ਵਾ ਕਿ ਮਿੱਠੂ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਜੱਸੀ ਨੂੰ ਅਗਵਾ ਕੀਤਾ ਤੇ ਜੱਸੀ ਨਾਲ ਝੂਠਾ ਵਿਆਹ ਕੀਤਾ ਕੈਨੇਡਾ ਜਾਣ ਦੇ ਲਈ। ਪੁਲਿਸ ਵਾਲੇ ਸੁਰਜੀਤ ਸਿੰਘ ਨੂੰ ਨਾਲ ਲੈ ਕੇ ਪਹਿਲਾਂ ਮਿੱਠੂ ਦੇ ਘਰ ਜਾਂਦੇ ਆ। ਮਿੱਠੂ ਘਰ ਨਹੀਂ ਮਿਲਦਾ ਤੇ ਮਿੱਠੂ ਦੀ ਮਾਂ ਤੋਂ ਪੁੱਛਤਾਛ ਕੀਤੀ ਜਾਂਦੀ ਆ।
ਨੂੰ ਆ ਕੇ ਦਬਕੇ ਲੱਗੇ ਮਾਰਨ।
ਬਹੁਤ ਬੋਲੇ ਮੈਨੂੰ ਆ ਕੇ ਮੰਦਾ ਚੰਗਾ, 10 ਮੁੰਡੇ ਕਿੱਥੇ ਆ, 10 ਮੁੰਡੇ ਕਿੱਥੇ ਆ।
ਜਦੋਂ ਮਿੱਠੂ ਘਰ ਨਹੀਂ ਮਿਲਦਾ ਤੇ ਮਿੱਠੂ ਦੇ ਉਹਨਾਂ ਦੋਸਤਾਂ ਦੇ ਘਰ ਜਾਇਆ ਜਾਂਦਾ ਵਾ ਜੋ ਮਿੱਠੂ ਦੇ ਵਿਆਹ ਵਿੱਚ ਗਵਾਹ ਬਣੇ ਹੁੰਦੇ ਆ।
ਪਟਿਆਂ ਨਾਲ ਪਟੇ ਵੀ ਸਾਡੇ ਬਹੁਤ ਪਿੱਠ ਤੇ ਮਾਰੇ, ਜਾਣੀ ਕਿ ਬਹੁਤ, ਜਾਣੀ ਕਿ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਹਾਂਜੀ, ਸਰਜੀਤ ਨੇ ਸਾਨੂੰ ਆਪ ਖੁਦ ਮਾਰਿਆ ਜੀ। ਮਿੱਠੂ ਦੱਸ ਦਿਓ ਮੈਨੂੰ ਕਿੱਥੇ ਆ, ਮੈਂ ਤੁਹਾਨੂੰ ਬਾਅਦ ਦੇ ਵਿੱਚ ਛੱਡ ਦੂੰਗਾ। ਅਸੀਂ ਕਹਿੰਦੇ ਸੀ ਸਾਨੂੰ ਕੀ ਪਤਾ ਹੁਣ ਮਿੱਠੂ ਕਿੱਥੇ ਆ।
ਸੁਰਜੀਤ ਸਿੰਘ ਇਹਨਾਂ ਦੋਵਾਂ ਦੋਸਤਾਂ ਨੂੰ ਗਵਾਹੀ ਤੋਂ ਮੁੱਕਰਨ ਲਈ 5-5 ਲੱਖ ਰੁਪਈਆ ਆਫਰ ਕਰਦਾ, ਪਰ ਮਿੱਠੂ ਦੇ ਦੋਸਤ ਆਪਣੇ ਸਟੈਂਡ ਤੇ ਖੜੇ ਰਹਿੰਦੇ ਆ ਤੇ ਉਹ ਮਿੱਠੂ ਨੂੰ ਧੋਖਾ ਨਹੀਂ ਦਿੰਦੇ।
ਉਹ 5-5 ਲੱਖ ਰੁਪਈਆ ਸਾਨੂੰ ਦੋਹਾਂ ਨੂੰ ਕਹਿੰਦਾ ਸੀ, ਸੋਨੀ ਨੂੰ ਤੇ ਮੈਨੂੰ। ਪੁਲਿਸ ਵਾਲੇ ਖੁਦ ਕਹਿ ਰਹੇ ਸੀ ਵੀ ਤੁਸੀਂ ਇਹ ਲੈ ਲਓ, ਤੁਸੀਂ ਬਚ ਜਾਓਗੇ, ਤੁਹਾਡੀ ਜ਼ਿੰਦਗੀ ਬਚ ਜਾਊਗੀ, ਨਹੀਂ ਤੁਸੀਂ ਮਰੋਗੇ।
ਉਧਰ ਕੈਨੇਡਾ ਵਿੱਚ ਡੈਬਰਾ ਵੱਲੋਂ ਪੁਲਿਸ ਕੰਪਲੇਂਟ ਕੀਤੀ ਜਾ ਚੁੱਕੀ ਸੀ ਤੇ ਪੁਲਿਸ ਹੁਣ ਜੱਸੀ ਦੇ ਘਰ ਜਾਂਦੀ ਆ ਉਹਦਾ ਵੈਲਫੇਅਰ ਚੈੱਕ ਕਰਨ। ਪੁਲਿਸ ਨੂੰ ਵੇਖ ਕੇ ਜੱਸੀ ਫਟਾਫਟ ਆਪਣੇ ਲੀੜੇ ਲੱਤੇ ਦੋ ਗਾਰਬੇਜ ਬੈਗਾਂ ਵਿੱਚ ਪਾਉਂਦੀ ਆ ਤੇ ਘਰੋਂ ਨਿਕਲ ਜਾਂਦੀ ਆ। ਇਸ ਟਾਈਮ ਪੁਲਿਸ ਦੀ ਮੌਜੂਦਗੀ ਵਿੱਚ ਉਹਦੀ ਮਾਂ ਮਲਕੀਤ ਕੌਰ ਉਹਨੂੰ ਪਿੱਛੋਂ ਪੰਜਾਬੀ ਵਿੱਚ ਗੰਦੀਆਂ ਗੰਦੀਆਂ ਗਾਲਾਂ ਕੱਢਦੀ ਆ ਤੇ ਇਸ ਤੋਂ ਇਲਾਵਾ ਉਹ ਕੁਝ ਹੋਰ ਕਰ ਵੀ ਨਹੀਂ ਸਕਦੀ ਸੀ। ਹੁਣ ਪੁਲਿਸ ਵਾਲੇ ਜੱਸੀ ਨੂੰ ਪੁਲਿਸ ਸਟੇਸ਼ਨ ਲੈ ਜਾਂਦੇ ਆ ਤੇ ਥਾਣੇ ਜਾ ਕੇ ਜੱਸੀ ਆਪਣੇ ਨਾਲ ਕੰਮ ਕਰਦੀ ਇੱਕ ਸਹੇਲੀ ਤਮਾਰਾ ਲੈਮਰਿੰਡ ਨੂੰ ਫੋਨ ਕਰਦੀ ਆ। ਜੱਸੀ ਤਮਾਰਾ ਨੂੰ ਪੁੱਛਦੀ ਆ ਕਿ ਕੀ ਉਹਦੇ ਨਾਲ ਉਹ ਕੁਝ ਦਿਨ ਰਹਿ ਸਕਦੀ ਆ। ਤਮਾਰਾ ਕਹਿੰਦੀ ਆ ਕਿ ਹਾਂ, ਉਹਨੂੰ ਕੋਈ ਇਸ਼ੂ ਨਹੀਂ ਆ ਤੇ ਉਹ ਜੱਸੀ ਨੂੰ ਪੁਲਿਸ ਸਟੇਸ਼ਨ ਤੋਂ ਆਪਣੇ ਘਰ ਲੈ ਆਉਂਦੀ ਆ। ਉਧਰ ਪੰਜਾਬ ਵਿੱਚ ਪੁਲਿਸ ਹੱਲੇ ਵੀ ਮਿੱਠੂ ਨੂੰ ਲੱਭਦੀ ਫਿਰਦੀ ਸੀ। ਪੁਲਿਸ ਦੇ ਡਰ ਦੇ ਮਾਰੇ ਮਿੱਠੂ ਜੱਸੀ ਨੂੰ ਕਹਿੰਦਾ ਵਾ ਕਿ ਉਹਦੀ ਤੇ ਆਪਣੀ ਇੱਕ ਫੋਨ ਕਾਲ ਨੂੰ ਉਹ ਰਿਕਾਰਡ ਕਰਨ ਲੱਗਾ ਵਾ, ਤਾਂ ਕਿ ਜੇ ਕੱਲ ਨੂੰ ਪੁਲਿਸ ਉਹਨੂੰ ਫੜ ਵੀ ਲਵੇ ਤੇ ਉਹ ਪੁਲਿਸ ਅੱਗੇ ਸਾਬਿਤ ਕਰ ਸਕੇ ਕਿ ਦੋਵਾਂ ਦਾ ਵਿਆਹ ਸੱਚਾ ਵਾ, ਨਾ ਕਿ ਝੂਠਾ। ਪਰ ਜੱਸੀ ਕਾਲ ਰਿਕਾਰਡਿੰਗ ਨਾਲੋਂ ਪੱਕਾ ਕੰਮ ਕਰਦੀ ਆ। ਉਹ ਸਿੱਧਾ ਫੈਕਸ ਘੱਲਦੀ ਆ ਪੰਜਾਬ ਪੁਲਿਸ ਨੂੰ ਇਹ ਲਿਖ ਕੇ ਕਿ ਉਹਦਾ ਤੇ ਮਿੱਠੂ ਦਾ ਵਿਆਹ ਜੋ ਹੋਇਆ ਵਾ ਦੋਵਾਂ ਦੀ ਮਰਜ਼ੀ ਦੇ ਨਾਲ ਹੋਇਆ, ਤੇ ਉਹ ਇਸ ਕੇਸ ਦੀ ਸਾਰੀ ਡਿਟੇਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਫੈਕਸ ਦੇ ਵਿੱਚ ਲਿਖ ਦਿੰਦੀ ਆ। ਪਰ ਪੰਜਾਬ ਦੀ ਪੁਲਿਸ ਤੇ ਇਸ ਫੈਕਸ ਦਾ ਕੋਈ ਵੀ ਅਸਰ ਨਹੀਂ ਪੈਂਦਾ ਤੇ ਫੇਰ ਜੱਸੀ ਫੈਸਲਾ ਲੈਂਦੀ ਹੈ ਕੈਨੇਡਾ ਵਰਗੇ ਦੇਸ਼ ਦੀ ਸੇਫਟੀ ਨੂੰ ਛੱਡ ਕੇ ਇੰਡੀਆ ਜਾਣ ਦਾ। ਜੱਸੀ ਮਿੱਠੂ ਨੂੰ ਇੰਡੀਆ ਤੋਂ ਕੈਨੇਡਾ ਲੈ ਕੇ ਆਉਣ ਲਈ ਕੋਈ ਵੀ ਰਿਸਕ ਲੈਣ ਨੂੰ ਤਿਆਰ ਸੀ। ਜੱਸੀ ਦੀਆਂ ਕੁਝ ਸਹੇਲੀਆਂ ਉਹਨੂੰ ਮਿੰਨਤਾਂ ਕਰਦੀਆਂ ਵਾ ਇੰਡੀਆ ਨਾ ਜਾਣ ਲਈ, ਕਿਉਂਕਿ ਜੱਸੀ ਦੀ ਮਾਂ ਮਲਕੀਤ ਕੌਰ ਹੁਣ ਖੁੱਲ੍ਹੇਆਮ ਇਹ ਗੱਲ ਕਹਿਣ ਲੱਗ ਪਈ ਸੀ ਕਿ ਜੱਸੀ ਨੂੰ ਕੈਨੇਡਾ ਦੀ ਪੁਲਿਸ ਨੇ ਬਚਾ ਲਿਆ, ਹੁਣ ਇੱਕ ਵਾਰ ਇੰਡੀਆ ਜਾ ਕੇ ਵਿਖਾਵੇ।
She said to me that what's waiting for her is death. She said India is her death sentence.
ਜੱਸੀ ਕੋਲ ਇੰਡੀਆ ਦੀ ਟਿਕਟ ਲੈਣ ਜੋਗੇ ਪੈਸੇ ਵੀ ਨਹੀਂ ਹੁੰਦੇ, ਉਹਦੇ ਬੈਂਕ ਅਕਾਊਂਟ ਫਰੀਜ਼ ਕਰ ਦਿੱਤੇ ਗਏ ਹੁੰਦੇ ਆ। ਫਿਰ ਜੱਸੀ ਆਪਣੇ ਨਾਲ ਸੈਲੂਨ ਵਿੱਚ ਕੰਮ ਕਰਦੀਆਂ ਕੁੜੀਆਂ ਕੋਲੋਂ ਕੁਝ ਪੈਸੇ ਉਧਾਰੇ ਮੰਗਦੀ ਆ ਤੇ ਇੰਡੀਆ ਦੀ ਟਿਕਟ ਕਰਵਾਉਂਦੀ ਆ ਤੇ ਆਪਣੇ ਵਿਆਹ ਦੇ 1 ਸਾਲ ਤੇ 2 ਮਹੀਨੇ ਬਾਅਦ ਦੁਬਾਰਾ 12 ਮਈ ਸੰਨ 2000 ਨੂੰ ਇੰਡੀਆ ਦੇ ਦਿੱਲੀ ਏਅਰਪੋਰਟ ਤੇ ਲੈਂਡ ਹੁੰਦੀ ਆ। ਜੱਸੀ ਨੂੰ ਏਅਰਪੋਰਟ ਤੋਂ ਲੈਣ ਮਿੱਠੂ ਦਿੱਲੀ ਏਅਰਪੋਰਟ ਪਹੁੰਚਿਆ ਹੁੰਦਾ ਤੇ ਉਹਦੇ ਨਾਲ ਉਹਦੀ ਸਿਕਿਉਰਿਟੀ ਦੇ ਲਈ ਕੁਝ ਪਰਿਵਾਰਿਕ ਮੈਂਬਰ ਵੀ ਹੁੰਦੇ ਆ। ਦਿੱਲੀ ਏਅਰਪੋਰਟ ਤੋਂ ਮਿੱਠੂ ਆਪਣੇ ਪਿੰਡ ਕੌਂਕੇ ਜਾਣ ਦੀ ਬਜਾਏ ਮਲੇਰਕੋਟਲੇ ਲਾਗੇ ਪੈਂਦੇ ਪਿੰਡ ਲਸੋਈ ਜਾਂਦਾ ਆ, ਜਿੱਥੇ ਮਿੱਠੂ ਦਾ ਇੱਕ ਖਾਸ ਦੋਸਤ ਰਹਿੰਦਾ ਸੀ। ਹੁਣ ਇੰਡੀਆ ਜਾ ਕੇ ਸਭ ਤੋਂ ਪਹਿਲਾ ਕੰਮ ਜੋ ਜੱਸੀ ਵੱਲੋਂ ਕੀਤਾ ਜਾਂਦਾ ਵਾ, ਉਹ ਹੁੰਦਾ ਵਾ ਇੱਕ ਵਧੀਆ ਵਕੀਲ ਹਾਇਰ ਕਰਨਾ, ਤੇ ਵਕੀਲ ਹਾਇਰ ਕਰਕੇ ਮਿੱਠੂ ਦੇ ਕੇਸ ਨੂੰ ਜੱਜ ਅੱਗੇ ਰੱਖਿਆ ਜਾਂਦਾ। ਤੇ ਜਿੱਦਣ ਉਹ ਕੈਨੇਡਾ ਤੋਂ ਆਈ ਹੁੰਦੀ ਆ, ਉਹ ਤੋਂ ਅਗਲੇ ਦਿਨ ਹੀ ਕੋਰਟ ਵਿੱਚ ਮਿੱਠੂ ਤੇ ਪਏ ਝੂਠੇ ਕੇਸਾਂ ਦੀ ਸੁਣਵਾਈ ਹੁੰਦੀ ਆ। ਕੋਰਟ ਵਿੱਚ ਜਾ ਕੇ ਜੱਸੀ ਸਾਰੀ ਦੀ ਸਾਰੀ ਗੱਲਬਾਤ ਜੱਜ ਅੱਗੇ ਸਾਫ਼ ਕਰਦੀ ਆ ਤੇ ਉਸੇ ਦਿਨ ਹੀ ਜੱਜ ਮਿੱਠੂ ਤੇ ਪਏ ਸਾਰੇ ਕੇਸਾਂ ਨੂੰ ਖਾਰਜ ਕਰ ਦਿੰਦਾ। ਹੁਣ ਜੱਸੀ ਤੇ ਮਿੱਠੂ ਕਾਨੂੰਨੀ ਤੌਰ ਤੇ ਆਜ਼ਾਦ ਹੋ ਚੁੱਕੇ ਸੀ, ਪਰ ਸਮਾਜਿਕ ਤੌਰ ਤੇ ਹੱਲੇ ਵੀ ਉਹਨਾਂ ਉੱਤੇ ਖਤਰਾ ਮੰਡਰਾਉਣ ਡਿਆ ਹੁੰਦਾ।
ਲਸੋਈ 3 ਦਿਨ ਰਹਿਣ ਤੋਂ ਬਾਅਦ ਜੱਸੀ ਤੇ ਮਿੱਠੂ ਜੱਸੀ ਦੀ ਫੈਮਿਲੀ ਤੋਂ ਲੁਕਦੇ ਛਿਪਦੇ ਪਹਿਲਾਂ ਹਿਮਾਚਲ ਤੇ ਬਾਅਦ ਵਿੱਚ ਰਾਜਸਥਾਨ ਵਿੱਚ ਫਿਰਦੇ ਰਹੇ ਤੇ ਇਹ ਸਾਰਾ ਕੁਝ ਘੱਟੋ ਘੱਟ 1.5 ਮਹੀਨਾ ਚੱਲਿਆ। ਹੁਣ ਮਿੱਠੂ ਦਾ ਮਾਮਾ ਜ਼ੋਰ ਲਾਉਂਦਾ ਤੇ ਮਿੱਠੂ ਨੂੰ ਕਹਿੰਦਾ ਕਿ ਉਹ ਜੱਸੀ ਨੂੰ ਲੈ ਕੇ ਪਿੰਡ ਆਵੇ ਤਾਂ ਕਿ ਉਹ ਵਿਆਹ ਦੀ ਇੱਕ ਵਧੀਆ ਪਾਰਟੀ ਕਰ ਸਕਣ, ਕਿਉਂਕਿ ਹੁਣ ਤੱਕ ਹੋਈ ਭੱਜ ਦੌੜ ਵਿੱਚ ਕਿਸੇ ਨੂੰ ਵੀ ਖੁਸ਼ੀ ਮਨਾਉਣ ਦਾ ਮੌਕਾ ਨਹੀਂ ਮਿਲਿਆ ਹੁੰਦਾ। ਪਰ ਮਿੱਠੂ ਇਸ ਚੀਜ਼ ਦੇ ਸਖਤ ਖਿਲਾਫ ਹੁੰਦਾ ਵਾ ਤੇ ਉਹ ਪੰਜਾਬ ਵਿੱਚ ਇੱਕ ਮਿੰਟ ਵੀ ਵਾਪਸ ਆਉਣ ਲਈ ਤਿਆਰ ਨਹੀਂ ਹੁੰਦਾ। ਪਰ ਫਿਰ ਪ੍ਰੈਸ਼ਰ ਹੇਠ ਆ ਕੇ ਉਹ ਕਹਿੰਦਾ ਵਾ ਆਪਣੇ ਮਾਮੇ ਨੂੰ ਕਿ ਤੁਸੀਂ ਇੱਕ ਦਿਨ ਦਾ ਪ੍ਰੋਗਰਾਮ ਰੱਖ ਲਓ ਤੇ ਮੈਨੂੰ ਟਾਈਮ ਦੱਸ ਦਿਓ ਤੇ ਮੈਂ ਉਦੋਂ ਟਾਈਮ ਦੇ ਟਾਈਮ ਆਉਂਗਾ ਤੇ ਫੰਕਸ਼ਨ ਅਟੈਂਡ ਕਰਕੇ ਵਾਪਸ ਆ ਜਾਊਂਗਾ। ਪਰ ਮਿੱਠੂ ਦਾ ਮਾਮਾ ਕਹਿੰਦਾ ਵਾ ਕਿ ਉਹਨਾਂ ਨੇ ਜੱਸੀ ਨੂੰ ਸੂਟ ਵਗੈਰਾ ਲੈ ਕੇ ਦੇਣੇ ਆ, ਇਸ ਕਰਕੇ ਉਹਨਾਂ ਦਾ ਪਿੰਡ ਕੁਝ ਦਿਨ ਪਹਿਲਾਂ ਆਉਣਾ ਜ਼ਰੂਰੀ ਆ। ਮਾਮੇ ਦੇ ਜ਼ਿਆਦਾ ਜ਼ੋਰ ਲਾਉਣ ਤੋਂ ਬਾਅਦ ਮਿੱਠੂ ਇਮੋਸ਼ਨਲ ਬਲੈਕਮੇਲਿੰਗ ਹੇਠ ਆ ਕੇ ਉਹ ਗਲਤੀ ਕਰ ਬੈਠਦਾ ਵਾ ਜਿਹਦੇ ਬਾਰੇ ਅੱਜ ਵੀ ਗੱਲ ਕਰਕੇ ਉਹ ਰੋਣ ਲੱਗ ਜਾਂਦਾ। ਪਰ ਨਾਰੀਕੇ ਪਿੰਡ ਆ ਕੇ ਇੱਕ ਹੋਰ ਵੱਡੀ ਗਲਤੀ ਜੱਸੀ ਕਰ ਬੈਠਦੀ ਆ। ਇਸ ਗਲਤੀ ਕਰਕੇ ਜੱਸੀ ਤੇ ਮਿੱਠੂ ਦੀ ਲੋਕੇਸ਼ਨ ਜੱਸੀ ਦੇ ਪਰਿਵਾਰ ਨੂੰ ਪਤਾ ਲੱਗ ਜਾਂਦੀ ਆ। 7 ਜੂਨ ਸਾਲ 2000, ਜੱਸੀ ਤੇ ਮਿੱਠੂ ਆਪਣੇ ਮਾਮੇ ਦੇ ਪਿੰਡ ਨਾਰੀਕੇ ਆ ਜਾਂਦੇ ਆ। ਜਦੋਂ ਜੱਸੀ ਕੈਨੇਡਾ ਹੁੰਦੀ ਆ, ਮਿੱਠੂ ਆਪਣੇ ਮਾਮੇ ਦੇ ਘਰ ਲੱਗੇ ਲੈਂਡਲਾਈਨ ਫੋਨ ਤੋਂ ਕੈਨੇਡਾ ਜੱਸੀ ਨੂੰ ਫੋਨ ਕਰਦਾ ਹੁੰਦਾ ਸੀ ਤੇ ਇਸ ਲੈਂਡਲਾਈਨ ਦਾ ਨੰਬਰ ਜੱਸੀ ਦੀ ਮਾਂ ਮਲਕੀਤ ਕੌਰ ਦੇ ਕੋਲ ਵੀ ਹੁੰਦਾ। ਹੁਣ ਮਾੜੀ ਕਿਸਮਤ ਨੂੰ 7 ਜੂਨ ਨੂੰ ਹੀ ਰਾਤ ਨੂੰ ਜੱਸੀ ਦੀ ਮਾਂ ਮਲਕੀਤ ਕੌਰ ਮਿੱਠੂ ਦੇ ਨਾਨਕੇ ਇਸ ਲੈਂਡਲਾਈਨ ਨੰਬਰ ਤੇ ਫੋਨ ਕਰਦੀ ਆ। ਮਿੱਠੂ ਦਾ ਮਾਮਾ ਫੋਨ ਚੁੱਕਦਾ ਵਾ ਤੇ ਫੋਨ ਤੇ ਉਹ ਇਹ ਗੱਲ ਦੱਸ ਦਿੰਦਾ ਵਾ ਜੱਸੀ ਦੀ ਮਾਂ ਨੂੰ ਕਿ ਮਿੱਠੂ ਤੇ ਜੱਸੀ ਉਹਨਾਂ ਕੋਲ ਆਏ ਹੋਏ ਆ। ਫਿਰ ਜੱਸੀ ਦੀ ਆਪਣੀ ਮਾਂ ਦੇ ਨਾਲ ਕਾਫੀ ਲੰਮੀ ਗੱਲਬਾਤ ਹੁੰਦੀ ਆ ਤੇ ਮਿੱਠੂ ਦਾ ਕਹਿਣਾ ਵਾ ਕਿ ਇਸ ਫੋਨ ਕਾਲ ਤੋਂ ਬਾਅਦ ਜੱਸੀ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਆ।
ਉਹ ਬਹੁਤ ਖੁਸ਼ ਹੋਈ ਵੀ ਮੇਰੀ ਮੋਮ ਦਾ ਫੋਨ ਆ ਗਿਆ, ਆਪਣੇ ਨਾਲ ਹੁਣ ਬੋਲਣ ਲੱਗ ਜਾਂਦੀ।
ਪਰ ਬਹੁਤ ਜ਼ਿਆਦਾ ਖੁਸ਼ੀ ਵਿੱਚ ਉਹ ਆਪਣੀ ਮਾਂ ਮਲਕੀਤ ਕੌਰ ਨੂੰ ਬਹੁਤ ਹੀ ਜ਼ਿਆਦਾ ਡਿਟੇਲ ਵੀ ਦੱਸ ਚੁੱਕੀ ਹੁੰਦੀ ਆ ਆਪਣੇ ਤੇ ਮਿੱਠੂ ਦੇ ਅਗਲੇ ਕੁਝ ਦਿਨਾਂ ਦੇ ਪਲਾਨ ਦੇ ਬਾਰੇ। ਪੰਜਾਬ ਪੁਲਿਸ ਦਾ ਰਿਕਾਰਡ ਦੱਸਦਾ ਵਾ ਕਿ ਇਸ ਫੋਨ ਕਾਲ ਤੋਂ ਬਾਅਦ ਪੰਜਾਬ ਵਿੱਚ ਇੱਕ ਗੈਂਗਸਟਰ ਨੂੰ ਬ੍ਰਿਟਿਸ਼ ਕੋਲੰਬੀਆ ਤੋਂ ਕਈ ਫੋਨ ਕਾਲਾਂ ਅਗਲੇ 24 ਘੰਟੇ ਵਿੱਚ ਕੀਤੀਆਂ ਗਈਆਂ ਤੇ ਹੁਣ ਜੱਸੀ ਤੇ ਮਿੱਠੂ ਦੀ ਸਟੋਰੀ ਦੇ ਵੀ ਆਖਰੀ 24 ਘੰਟੇ ਸ਼ੁਰੂ ਹੋ ਚੁੱਕੇ ਸੀ। 8 ਜੂਨ ਦੀ ਸਵੇਰ ਹੁੰਦੀ ਆ। ਜੱਸੀ ਦੀ ਮਾਂ ਦਾ ਦੁਬਾਰਾ ਕੈਨੇਡਾ ਤੋਂ ਫੋਨ ਆਉਂਦਾ ਵਾ, ਪਰ ਇਸ ਵਾਰ ਮਲਕੀਤ ਕੌਰ ਮਿੱਠੂ ਦੇ ਨਾਲ ਗੱਲ ਕਰਨਾ ਚਾਹੁੰਦੀ ਹੁੰਦੀ ਆ। ਇਸ ਫੋਨ ਕਾਲ ਤੇ ਮਲਕੀਤ ਕੌਰ ਦੇ ਬੋਲਣ ਦਾ ਅੰਦਾਜ਼ ਬਿਲਕੁਲ ਬਦਲ ਚੁੱਕਿਆ ਹੁੰਦਾ। ਮਲਕੀਤ ਕੌਰ ਇਸ ਫੋਨ ਕਾਲ ਤੇ ਮਿੱਠੂ ਨੂੰ ਜਲੀਲ ਕਰਦੀ ਆ ਤੇ ਉਹਦੀ ਗਰੀਬੀ ਦਾ ਮਜ਼ਾਕ ਉਡਾਉਂਦੀ ਆ ਤੇ ਫੇਰ ਫੋਨ ਫੜ ਲੈਂਦਾ ਵਾ ਮਾਮਾ ਸੁਰਜੀਤ ਸਿੰਘ। ਮਾਮਾ ਵੀ ਮਿੱਠੂ ਨੂੰ ਫੋਨ ਤੇ ਜਲੀਲ ਕਰਦਾ ਤੇ ਕਹਿੰਦਾ ਵਾ ਕਿ ਤੈਨੂੰ ਨਹੀਂ ਪਤਾ ਤੂੰ ਕਿਹਦੇ ਨਾਲ ਪੰਗਾ ਲਿਆ ਵਾ, ਤੇ ਉਹ ਮਿੱਠੂ ਦੇ ਸਾਰੇ ਪਰਿਵਾਰ ਨੂੰ ਜੜ੍ਹੋਂ ਪੁੱਟਣ ਦੀ ਗੱਲ ਕਰਕੇ ਫੋਨ ਕੱਟ ਦਿੰਦਾ। ਜੱਸੀ ਤੇ ਮਿੱਠੂ ਨੂੰ ਹੁਣ ਅੰਦਾਜ਼ਾ ਹੋ ਚੁੱਕਿਆ ਸੀ ਕਿ ਖਤਰਾ ਹਲੇ ਟਲਿਆ ਨਹੀਂ ਆ, ਬਲਕਿ ਹੋਰ ਵੱਧ ਗਿਆ, ਕਿਉਂਕਿ ਇਸ ਵਾਰ ਜੱਸੀ ਦੇ ਮਾਮੇ ਨੂੰ ਉਹਨਾਂ ਦੀ ਐਗਜ਼ੈਕਟ ਲੋਕੇਸ਼ਨ ਵੀ ਪਤਾ ਸੀ। ਇਸ ਧਮਕੀ ਭਰੀ ਫੋਨ ਕਾਲ ਤੋਂ ਬਾਅਦ ਵੀ ਜੱਸੀ ਤੇ ਮਿੱਠੂ ਆਪਣੇ ਪਲਾਨ ਚੇਂਜ ਨਹੀਂ ਕਰਦੇ ਤੇ ਪਲਾਨ ਅਨੁਸਾਰ ਮਿੱਠੂ ਖੰਨੇ ਜਾਂਦਾ ਵਾ ਤੇ ਕੱਪੜੇ ਲੈ ਕੇ ਆਉਂਦਾ ਵਾ ਪਾਰਟੀ ਤੇ ਪਾਉਣ ਦੇ ਲਈ। ਜੱਸੀ ਘਰੇ ਹੀ ਹੁੰਦੀ ਹੈ ਕਿਉਂਕਿ ਉਸ ਦਿਨ ਗਰਮੀ ਬਹੁਤ ਜ਼ਿਆਦਾ ਸੀ। ਜਦੋਂ ਮਿੱਠੂ ਸ਼ਾਪਿੰਗ ਕਰਕੇ ਘਰੇ ਆਉਂਦਾ ਵਾ ਤੇ ਜੱਸੀ ਸ਼ਿਕਾਇਤ ਕਰਦੀ ਹੈ ਕਿ ਉਹ ਸਾਰਾ ਦਿਨ ਘਰੇ ਰਹਿ ਕੇ ਬੋਰ ਹੋ ਚੁੱਕੀ ਆ, ਇਸ ਕਰਕੇ ਉਹ ਮਿੱਠੂ ਨੂੰ ਕਹਿੰਦੀ ਆ ਕਿ ਉਹ ਉਹਨੂੰ ਕਿਤੇ ਲੈ ਕੇ ਜਾਵੇ। ਪਰ ਹੁਣ ਰਾਤ ਵੀ ਕਾਫੀ ਹੋ ਚੁੱਕੀ ਹੁੰਦੀ ਆ ਤੇ ਮਿੱਠੂ ਦੇ ਮਾਮਾ ਮਾਮੀ ਮਿੱਠੂ ਨੂੰ ਕਹਿੰਦੇ ਆ ਕਿ ਤੂੰ ਇਕੱਲੇ ਜਾਣਾ ਤੇ ਚਲੇ ਜਾ, ਅਸੀਂ ਕੁੜੀ ਨੂੰ ਰਾਤ ਨੂੰ ਬਾਹਰ ਨਹੀਂ ਜਾਣ ਦੇਣਾ। ਇਹ ਸੁਣ ਕੇ ਜੱਸੀ ਫੇਰ ਥੋੜ੍ਹਾ ਮਾਯੂਸ ਹੋ ਜਾਂਦੀ ਆ ਤੇ ਇਹ ਵੇਖ ਕੇ ਮਿੱਠੂ ਆਪਣੇ ਮਾਮਾ ਮਾਮੀ ਦੀ ਗੱਲ ਨੂੰ ਅਣਸੁਣੇ ਕਰਕੇ ਸਕੂਟਰ ਸਟਾਰਟ ਕਰਦਾ ਵਾ ਤੇ ਜੱਸੀ ਨੂੰ ਲੈ ਕੇ ਤੁਰ ਪੈਂਦਾ ਵਾ ਮਲੇਰਕੋਟਲੇ ਵੱਲ।
ਦੋਵੇਂ ਮਲੇਰਕੋਟਲੇ ਪਹੁੰਚ ਕੇ ਇੱਕ ਕੈਫੇ ਵਿੱਚ ਖਾਂਦੇ ਪੀਂਦੇ ਆ ਤੇ ਥੋੜ੍ਹੀ ਬਹੁਤ ਸ਼ਾਪਿੰਗ ਕਰਦੇ ਆ। ਤੇ ਹੁਣ ਟਾਈਮ ਹੀ ਵਾਪਸ ਘਰ ਜਾਣ ਦਾ ਤੇ ਮਿੱਠੂ ਸਕੂਟਰ ਸਟਾਰਟ ਕਰਨ ਲੱਗਦਾ ਵਾ, ਪਰ ਸਕੂਟਰ ਸਟਾਰਟ ਨਹੀਂ ਹੁੰਦਾ। ਜਿਹੜੀ ਦੁਕਾਨ ਤੇ ਉਹਨੇ ਡਿਨਰ ਕੀਤਾ ਹੁੰਦਾ ਵਾ, ਉਹ ਮੁੰਡਾ ਕਹਿੰਦਾ ਵਾ ਕਿ ਉਹਦੇ ਕੋਲ ਗੱਡੀ ਹੈਗੀ ਆ, ਜੇ ਸਕੂਟਰ ਸਟਾਰਟ ਨਹੀਂ ਹੁੰਦਾ ਤੇ ਉਹਨਾਂ ਨੂੰ ਗੱਡੀ ਤੇ ਘਰ ਛੱਡ ਕੇ ਆਊਗਾ। ਫਿਰ ਦੁਕਾਨ ਵਾਲਾ ਸਕੂਟਰ ਸਟਾਰਟ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਸਕੂਟਰ ਪਹਿਲੀ ਕਿੱਕ 'ਚ ਹੀ ਸਟਾਰਟ ਹੋ ਜਾਂਦਾ। ਤੇ ਜੱਸੀ ਤੇ ਮਿੱਠੂ ਹੁਣ ਤੁਰ ਪੈਂਦੇ ਆ ਪਿੰਡ ਨਾਰੀਕੇ ਵੱਲ। ਥੋੜ੍ਹਾ ਜਿਹਾ ਅੱਗੇ ਜਾ ਕੇ ਸਕੂਟਰ ਫੇਰ ਬੰਦ ਹੋ ਜਾਂਦਾ ਤੇ ਫੇਰ ਦੁਬਾਰਾ ਸਟਾਰਟ ਕੀਤਾ ਜਾਂਦਾ ਤੇ ਫੇਰ ਦੋਵੇਂ ਤੁਰ ਪੈਂਦੇ ਆ। ਤੇ ਹੁਣ ਤੀਜੀ ਵਾਰ ਉਹਨਾਂ ਦਾ ਸਕੂਟਰ ਫੇਰ ਬੰਦ ਹੋ ਗਿਆ। ਇਸ ਵਾਰ ਸਕੂਟਰ ਇੱਕ ਮਕੈਨਿਕ ਦੀ ਦੁਕਾਨ ਦੇ ਲਾਗੇ ਬੰਦ ਹੋਇਆ ਹੁੰਦਾ ਤੇ ਦੁਕਾਨ ਵਾਲਾ ਸਕੂਟਰ ਨੂੰ ਚੈੱਕ ਕਰਕੇ ਸਕੂਟਰ ਸਟਾਰਟ ਕਰਕੇ ਦੋਵਾਂ ਨੂੰ ਤੋਰ ਦਿੰਦਾ। ਦੋਵੇਂ ਜਾਣੇ ਮਲੇਰਕੋਟਲੇ ਤੋਂ ਖੰਨੇ ਜਾਂਦੀ ਸੜਕ ਦੇ ਉੱਤੇ ਜਾਣ ਡੇ ਹੁੰਦੇ ਆ ਤੇ ਪਿੰਡ ਖਾਨਪੁਰ ਲਾਗੋਂ ਨਾਰੀਕੇ ਵੱਲ ਇੱਕ ਛੋਟੀ ਜਿਹੀ ਸੜਕ ਮੁੜਦੀ ਆ, ਜਿਹਦੇ ਤੇ ਮਿੱਠੂ ਸਕੂਟਰ ਮੋੜ ਲੈਂਦਾ ਤੇ ਰਾਈਟ ਟਰਨ ਮਾਰਦਿਆਂ ਹੀ ਅੱਗੋਂ ਇੱਕ ਮਰੂਤੀ ਦੀਆਂ ਲਾਈਟਾਂ ਮਿੱਠੂ ਦੀਆਂ ਅੱਖਾਂ ਵਿੱਚ ਪੈਂਦੀਆਂ ਵਾ ਤੇ ਨਾਲ ਹੀ ਹਨੇਰੇ ਵਿੱਚ ਦੋ ਬੰਦੇ ਨਿਕਲ ਕੇ ਉਹਨਾਂ ਦੇ ਸਾਹਮਣੇ ਆ ਜਾਂਦੇ ਆ। ਇੱਕ ਕੋਲ ਹਾਕੀ ਹੁੰਦੀ ਆ ਤੇ ਇੱਕ ਕੋਲ ਕਿਰਪਾਨ। ਦੋਵੇਂ ਸਕੂਟਰ ਤੇ ਆਉਂਦੇ ਜੱਸੀ ਮਿੱਠੂ ਤੇ ਵਾਰ ਕਰਦੇ ਆ, ਪਰ ਮਿੱਠੂ ਝੁਕ ਜਾਂਦਾ ਵਾ ਤੇ ਹਾਕੀ ਜਾ ਕੇ ਪਿੱਛੇ ਬੈਠੀ ਜੱਸੀ ਦੇ ਸਿਰ 'ਚ ਵੱਜਦੀ ਆ। ਜੱਸੀ ਡਿੱਗ ਪੈਂਦੀ ਆ, ਪਰ ਮਿੱਠੂ ਸਿੱਧਾ ਨਿਕਲ ਜਾਂਦਾ। ਮਿੱਠੂ ਚੱਲਦੇ ਸਕੂਟਰ ਤੋਂ ਛਾਲ ਮਾਰ ਕੇ ਉਤਰਦਾ ਤੇ ਜਾ ਕੇ ਜੱਸੀ ਨੂੰ ਚੁੱਕਦਾ ਵਾ। ਇੰਨੇ ਨੂੰ ਤਿੰਨ ਬੰਦੇ ਪਿੱਛੋਂ ਆ ਕੇ ਹਾਕੀਆਂ ਤੇ ਕਿਰਪਾਨਾਂ ਨਾਲ ਮਿੱਠੂ ਤੇ ਹਮਲਾ ਕਰ ਦਿੰਦੇ ਆ। ਪਹਿਲਾ ਵਾਰ ਕਿਰਪਾਨ ਦੇ ਨਾਲ ਮਿੱਠੂ ਦੇ ਸਿਰ ਤੇ ਕੀਤਾ ਜਾਂਦਾ ਤੇ ਜੱਸੀ ਦੁਬਾਰਾ ਸੜਕ ਤੇ ਡਿੱਗ ਪੈਂਦੀ ਆ। ਹਮਲਾਵਰ ਨੇ ਕਿਰਪਾਨ ਨਾਲ ਜਦੋਂ ਦੂਜੀ ਵਾਰ ਅਟੈਕ ਕੀਤਾ ਤੇ ਮਿੱਠੂ ਦਾ ਹੱਥ ਸਹਿ ਸੁਭਾਅ ਤਲਵਾਰ ਨੂੰ ਫੜਨ ਲਈ ਉੱਠ ਜਾਂਦਾ ਵਾ ਤੇ ਮਿੱਠੂ ਦਾ ਹੱਥ ਗੁੱਟ ਤੱਕ ਦੋ ਫਾੜ ਹੋ ਜਾਂਦਾ। ਇਸ ਤੋਂ ਬਾਅਦ ਮਿੱਠੂ ਵੀ ਡਿੱਗ ਪੈਂਦਾ ਤੇ ਉਹਦੇ ਡਿੱਗੇ ਪਏ ਉੱਤੇ ਲਗਾਤਾਰ ਕਿਰਪਾਨਾਂ ਨਾਲ ਵਾਰ ਕੀਤੇ ਜਾਂਦੇ ਆ। ਮਿੱਠੂ ਹੁਣ ਹੋਸ਼ ਵਿੱਚ ਨਹੀਂ ਹੁੰਦਾ, ਪਰ ਉਹਦਾ ਕਹਿਣਾ ਵਾ ਕਿ ਉਹਨੂੰ ਜੱਸੀ ਦੀਆਂ ਚੀਕਾਂ ਐਂਡ ਤੱਕ ਸੁਣਦੀਆਂ ਰਹੀਆਂ। ਫਿਰ ਕੁਝ ਟਾਈਮ ਲਈ ਉਹ ਪੂਰੀ ਤਰ੍ਹਾਂ ਬੇਹੋਸ਼ ਹੋ ਜਾਂਦਾ, ਪਰ ਕੁਝ ਮਿੰਟਾਂ ਬਾਅਦ ਲਾਗੋਂ ਤੁਰੇ ਜਾਂਦੇ ਮਜ਼ਦੂਰ ਉਹਨੂੰ ਚੁੱਕਦੇ ਆ ਤੇ ਉਹਦਾ ਸਕੂਟਰ ਖੜ੍ਹਾ ਕਰਦੇ ਆ। ਉਹਨਾਂ ਦੀ ਮਦਦ ਨਾਲ ਕਿਸੇ ਤਰ੍ਹਾਂ ਸਕੂਟਰ ਸਟਾਰਟ ਕਰਕੇ ਮਿੱਠੂ ਆਪਣੇ ਮਾਮੇ ਦੇ ਘਰ ਵਾਪਸ ਪਹੁੰਚ ਜਾਂਦਾ। ਉਹਦੇ ਮਾਮਾ ਮਾਮੀ ਦਰਵਾਜ਼ੇ ਵਿੱਚ ਹੀ ਖੜ੍ਹੇ ਦੋਵਾਂ ਦੀ ਵੇਟ ਕਰਦੇ ਹੁੰਦੇ ਆ ਤੇ ਸਕੂਟਰ ਘਰ ਦੇ ਮੇਨ ਗੇਟ ਦੇ ਅੱਗੇ ਆ ਕੇ ਦੁਬਾਰਾ ਡਿੱਗ ਜਾਂਦਾ। ਮਿੱਠੂ ਦੇ ਸਿਰ ਵਿੱਚੋਂ ਖੂਨ ਵਗਣ ਡਿਆ ਹੁੰਦਾ ਵਾ, ਪਰ ਉਹ ਜਲਦੀ ਜਲਦੀ ਆਪਣੇ ਮਾਮੇ ਨੂੰ ਉਸ ਮਰੂਤੀ ਕਾਰ ਦੀ ਡਿਟੇਲ ਦੱਸਦਾ ਵਾ ਜੋ ਜੱਸੀ ਨੂੰ ਅਗਵਾ ਕਰਕੇ ਲੈ ਕੇ ਗਈ ਹੁੰਦੀ ਆ ਤੇ ਇਸ ਗੱਡੀ ਦਾ ਨੰਬਰ ਦਿੱਲੀ ਦਾ ਹੁੰਦਾ। ਪਿੰਡ ਦੇ ਗੁਰਦੁਆਰੇ ਤੇ ਇਸ ਬਾਰੇ ਅਨਾਉਂਸਮੈਂਟ ਕਰਾਈ ਜਾਂਦੀ ਆ ਤੇ ਜਲਦੀ ਹੀ ਅੱਧਾ ਪਿੰਡ ਇਕੱਠਾ ਹੋ ਕੇ ਲਾਗੇ ਬੰਨੇ ਦੇ ਪਿੰਡਾਂ ਵਿੱਚ ਉਸ ਮਰੂਤੀ ਕਾਰ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਵਾ, ਪਰ ਉਹ ਗੱਡੀ ਕਿਤੇ ਨਹੀਂ ਮਿਲਦੀ। ਤੇ ਅਗਲੇ ਦਿਨ 9 ਜੂਨ ਨੂੰ ਜੱਸੀ ਦੀ ਲਾਸ਼ ਪਿੰਡ ਕੌਂਕੇ ਲਾਗੇ ਇੱਕ ਨਹਿਰ ਦੇ ਕੰਢੇ ਪਈ ਮਿਲਦੀ ਆ। ਉਹਦੇ ਨਾਲ ਕੁੱਟਮਾਰ ਕੀਤੀ ਗਈ ਹੁੰਦੀ ਆ ਤੇ ਐਂਡ ਵਿੱਚ ਉਹਦਾ ਗਲਾ ਵੱਢ ਕੇ ਉਹਦਾ ਕਤਲ ਕਰ ਦਿੱਤਾ ਗਿਆ ਹੁੰਦਾ। ਹੁਣ ਇਸ ਕੇਸ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਆ ਤੇ Jassi murder case ਨੂੰ ਇਨਵੈਸਟੀਗੇਟ ਕਰਨ ਦੀ ਬਾਗਡੋਰ ਹੁੰਦੀ ਆ ਪੰਜਾਬ ਪੁਲਿਸ ਦੇ ਅਫਸਰ ਸਵਰਨ ਸਿੰਘ ਖੰਨੇ ਦੇ ਹੱਥ। ਤੇ ਸਵਰਨ ਸਿੰਘ ਖੰਨੇ ਨੂੰ ਇਸ ਕੇਸ ਨੂੰ ਰਫਾ ਦਫਾ ਕਰਨ ਦੇ ਲਈ ਕਈ ਲੱਖਾਂ ਰੁਪਏ ਆਫਰ ਕੀਤੇ ਗਏ, ਇੱਥੋਂ ਤੱਕ ਕਿ ਇੱਕ ਵਾਰ ਖਾਲੀ ਚੈੱਕ ਵੀ ਪੇਸ਼ ਕੀਤਾ ਗਿਆ, ਪਰ ਸਵਰਨ ਸਿੰਘ ਨੇ ਪੂਰੀ ਇਮਾਨਦਾਰੀ ਨਾਲ ਆਪਣੇ ਕੰਮ ਨੂੰ ਸ਼ੁਰੂ ਕੀਤਾ। ਜਲਦ ਹੀ ਘੱਟੋ-ਘੱਟ ਇੱਕ ਦਰਜਨ ਲੋਕਾਂ ਨੂੰ ਅਰੈਸਟ ਕੀਤਾ ਗਿਆ, ਕਿਡਨੈਪਿੰਗ ਵਾਲੀ ਗੱਡੀ ਵੀ ਬਰਾਮਦ ਹੋਈ ਤੇ ਹਮਲਾਵਰਾਂ ਵੱਲੋਂ ਵਰਤੇ ਗਏ ਹਥਿਆਰ ਵੀ ਪੁਲਿਸ ਨੇ ਲੱਭ ਲਏ। ਪਰ ਜਦੋਂ ਇਹਨਾਂ ਫੜੇ ਗਏ ਲੋਕਾਂ ਦੇ ਫੋਨ ਚੈੱਕ ਕੀਤੇ ਗਏ ਤੇ ਇੱਕ ਜਣੇ ਦੇ ਫੋਨ ਵਿੱਚੋਂ ਬ੍ਰਿਟਿਸ਼ ਕੋਲੰਬੀਆ ਤੋਂ ਕੀਤੀਆਂ ਗਈਆਂ ਕਾਲਾਂ ਦੇ ਰਿਕਾਰਡ ਸਾਹਮਣੇ ਆਏ ਤੇ ਜਦੋਂ ਇਹ ਨੰਬਰ ਚੈੱਕ ਕੀਤਾ ਗਿਆ ਤੇ ਇਹ ਨੰਬਰ ਨਿਕਲਿਆ ਜੱਸੀ ਦੇ ਮਾਮੇ ਸੁਰਜੀਤ ਸਿੰਘ ਦੇ ਬ੍ਰਿਟਿਸ਼ ਕੋਲੰਬੀਆ ਵਾਲੇ ਘਰ ਦਾ landline number.
We have records showing 147 phone calls between the phones of the accused killers in India and your phone in Canada, your home in Canada. How do you explain that?
ਜਿਨ੍ਹਾਂ ਬੰਦਿਆਂ ਨੇ ਜੱਸੀ ਦਾ ਕਤਲ ਕੀਤਾ, ਉਹ ਦੱਸਦੇ ਆ ਕਿ ਜਦੋਂ ਜੱਸੀ ਉਹਨਾਂ ਦੀ ਗ੍ਰਿਫਤ ਵਿੱਚ ਸੀ, ਉਦੋਂ ਜੱਸੀ ਦੇ ਮਾਮੇ ਦਾ ਫੋਨ ਕਿਡਨੈਪਰਾਂ ਨੂੰ ਆਉਂਦਾ ਤੇ ਕਿਡਨੈਪਰ ਜੱਸੀ ਨੂੰ ਮਾਰਨ ਵਿੱਚ ਪਹਿਲਾਂ ਥੋੜ੍ਹਾ ਹਿਚਕਿਚਾਉਂਦੇ ਆ, ਪਰ ਫੋਨ ਤੇ ਜੱਸੀ ਦੀ ਮਾਂ ਕਿਡਨੈਪਰਾਂ ਨੂੰ ਜੱਸੀ ਦਾ ਗਲਾ ਵੱਢ ਕੇ ਮਾਰਨ ਦੀ ਹਿਦਾਇਤ ਦਿੰਦੀ ਆ।
One of the killers, he was holding the phone. Surjit was telling them that you kill the girl, we'll pay you more. He says that the girl is pleading innocently, she wants to talk to you. Okay, then Surjit said, okay, you talk to the girl's mother. And Ashu gave the phone to the Jassi. They did talk for around 1 minute. Jassi was telling her mother, okay, please leave me, please have mercy on me, I won't do anything. She was saying, just mama, leave me, I won't do this, I'll come back, I'll do whatever you say. The mother said, kill her, don't leave her.
The mother said to kill her.
Yes. Kill her, and the killers, they slit her throat.
ਜੱਸੀ ਨੂੰ ਪਤਾ ਹੁੰਦਾ ਵਾ ਕਿ ਫੋਨ ਤੇ ਦੂਜੇ ਬੰਨੇ ਉਹਦੀ ਮਾਂ ਬੋਲਦੀ ਆ ਤੇ ਉਹ ਉੱਚੀ ਉੱਚੀ ਰੌਲਾ ਪਾ ਕੇ ਆਪਣੀ ਮਾਂ ਤੋਂ ਮਾਫੀਆਂ ਮੰਗਣ ਲੱਗ ਪੈਂਦੀ ਆ, ਪਰ ਮਲਕੀਤ ਕੌਰ ਆਪਣਾ ਮਨ ਬਣਾ ਚੁੱਕੀ ਹੁੰਦੀ ਆ ਤੇ ਜੱਸੀ ਦੀ ਮਾਂ ਵੱਲੋਂ ਦਿੱਤੀਆਂ ਗਈਆਂ ਹਿਦਾਇਤਾਂ ਤੇ ਕਿਡਨੈਪਰ ਜੱਸੀ ਦੇ ਗਲੇ ਤੇ ਚਾਕੂ ਫੇਰ ਕੇ ਉਹਨੂੰ ਕਤਲ ਕਰ ਦਿੰਦੇ ਆ। ਦੂਜੇ ਪਾਸੇ ਜੱਸੀ ਦੀ ਮੌਤ ਤੋਂ ਬਾਅਦ ਮਿੱਠੂ ਕੁਝ ਮਹੀਨੇ ਹਸਪੀਟਲ ਰਹਿ ਕੇ ਵਾਪਸ ਆਉਂਦਾ ਵਾ, ਪਰ ਮਿੱਠੂ ਨੂੰ ਤੰਗ ਪਰੇਸ਼ਾਨ ਕੀਤੇ ਜਾਣ ਦਾ ਸਿਲਸਿਲਾ ਹਲੇ ਰੁਕਿਆ ਨਹੀਂ ਹੁੰਦਾ। ਆਉਣ ਵਾਲੇ ਕੁਝ ਸਾਲਾਂ ਵਿੱਚ ਉਹਦੇ ਉੱਤੇ ਝੂਠੇ ਪਰਚੇ ਕਰਵਾਏ ਜਾਂਦੇ ਆ, ਜਿਨ੍ਹਾਂ ਵਿੱਚ ਡਰੱਗ ਕੇਸ, ਜ਼ਮੀਨਾਂ ਨਾਲ ਸੰਬੰਧਿਤ ਕੁਝ ਮਾਮਲੇ ਤੇ ਇੱਕ ਝੂਠਾ ਰੇਪ ਕੇਸ ਵੀ ਉਹਦੇ ਉੱਤੇ ਪਵਾਇਆ ਜਾਂਦਾ ਵਾ, ਜਿਹਦੇ ਵਿੱਚ ਉਹ ਦੁਬਾਰਾ 4 ਸਾਲ ਜੇਲ੍ਹ ਵਿੱਚ ਰਹਿ ਕੇ ਆਉਂਦਾ। ਬਾਅਦ ਵਿੱਚ ਪਤਾ ਲੱਗਦਾ ਵਾ ਕਿ ਰੇਪ ਦਾ ਇਲਜ਼ਾਮ ਲਾਉਣ ਵਾਲੀ ਔਰਤ ਮਲਕੀਤ ਸਿੰਘ ਦੀ ਹੀ ਇੱਕ ਰਿਸ਼ਤੇਦਾਰ ਹੁੰਦੀ ਆ। ਹੁਣ ਇੰਡੀਆ ਵਿੱਚ ਜੋ ਲੋਕ ਗ੍ਰਿਫਤਾਰ ਕੀਤੇ ਗਏ ਸੀ ਇਸ ਕੇਸ ਦੇ ਵਿੱਚ, ਉਹਨਾਂ ਨੂੰ ਸਜ਼ਾਵਾਂ ਹੋ ਜਾਂਦੀਆਂ ਵਾ, ਪਰ ਪੁਲਿਸ ਅੱਗੇ ਸਭ ਤੋਂ ਵੱਡਾ ਚੈਲੰਜ ਹੀ ਇਸ ਕਤਲ ਦੇ ਪਿੱਛੇ ਅਸਲੀ ਦੋਸ਼ੀਆਂ ਨੂੰ ਕੈਨੇਡਾ ਤੋਂ ਇੰਡੀਆ ਲੈ ਕੇ ਆਉਣਾ। ਕੈਨੇਡੀਅਨ ਪੁਲਿਸ ਦੀ ਕਾਰਵਾਈ ਤੇ ਵੀ ਕਾਫੀ ਸਵਾਲ ਉੱਠੇ ਇਸ ਕੇਸ ਦੇ ਵਿੱਚ, ਜਿੱਥੇ ਸ਼ੁਰੂਆਤ ਵਿੱਚ RCMP ਵੱਲੋਂ ਪੰਜਾਬ ਪੁਲਿਸ ਦੀ ਕੋਈ ਵੀ ਮਦਦ ਨਹੀਂ ਕੀਤੀ ਗਈ ਸੁਰਜੀਤ ਸਿੰਘ ਤੇ ਮਲਕੀਤ ਕੌਰ ਦੇ ਉੱਤੇ ਪ੍ਰੈਸ਼ਰ ਪਾਉਣ ਦੇ ਵਿੱਚ। ਕੈਨੇਡਾ ਦੀ ਪੁਲਿਸ ਦਾ ਸਾਫ਼ ਬਿਆਨ ਹੀ ਕਿ ਕਤਲ ਉਹਨਾਂ ਦੀ ਜੂਰਿਸਡਿਕਸ਼ਨ ਤੋਂ ਬਾਹਰ ਹੋਇਆ ਵਾ, ਜਿਸ ਕਰਕੇ ਉਹ ਜ਼ਿਆਦਾ ਕੁਝ ਇਹਦੇ ਵਿੱਚ ਨਹੀਂ ਕਰ ਸਕਦੇ।
No, I'm afraid it is the jurisdiction of the Indian police, and we cannot investigate anything unless we do have a formal request.
ਪਰ ਪੰਜਾਬ ਪੁਲਿਸ ਨੇ ਐਂਡ ਤੱਕ ਹਾਰ ਨਹੀਂ ਮੰਨੀ। ਇੰਡੀਆ ਐਕਸਟਰਾਡਾਈਟ ਕੀਤੇ ਜਾਣ ਦੇ ਖਿਲਾਫ ਕੈਨੇਡਾ ਵਿੱਚ ਸੁਰਜੀਤ ਸਿੰਘ ਤੇ ਮਲਕੀਤ ਕੌਰ ਕਾਫੀ ਲੰਮੇ ਟਾਈਮ ਤੱਕ ਕੇਸ ਲੜਦੇ ਰਹੇ। 2014 ਵਿੱਚ ਕੈਨੇਡਾ ਦੀ ਸੁਪਰੀਮ ਕੋਰਟ ਨੇ ਪਹਿਲੀ ਵਾਰ ਦੋਵਾਂ ਜਾਣਿਆਂ ਨੂੰ ਇੰਡੀਆ ਘੱਲੇ ਜਾਣ ਦਾ ਫੈਸਲਾ ਸੁਣਾਇਆ। ਪਰ ਜਿਹੜੀ ਪੰਜਾਬ ਪੁਲਿਸ ਨੂੰ ਸ਼ੁਰੂਆਤ ਵਿੱਚ ਪੈਸੇ ਦੇ ਕੇ ਸੁਰਜੀਤ ਸਿੰਘ ਨੇ ਮਿੱਠੂ ਦੇ ਉੱਤੇ ਤੇ ਉਹਦੇ ਦੋਸਤਾਂ ਉੱਤੇ ਜ਼ੁਲਮ ਕਰਵਾਏ, ਸੁਰਜੀਤ ਸਿੰਘ ਤੇ ਮਲਕੀਤ ਕੌਰ ਨੇ ਇਸੇ ਪੰਜਾਬ ਪੁਲਿਸ ਦੀ ਕਰਪਸ਼ਨ ਨੂੰ ਆਪਣੀ ਜਾਨ ਦੇ ਲਈ ਖਤਰਾ ਦੱਸਿਆ ਤੇ 5 ਸਾਲ ਤੱਕ ਐਕਸਟ੍ਰੈਡੀਸ਼ਨ ਦੇ ਖਿਲਾਫ ਲੜਦੇ ਰਹੇ। ਆਖਰਕਾਰ 24 ਜਨਵਰੀ 2019 ਨੂੰ ਇਹ ਦੋਵੇਂ ਕੈਨੇਡਾ ਤੋਂ ਇੰਡੀਆ ਘੱਲ ਦਿੱਤੇ ਜਾਂਦੇ ਆ ਆਪਣੇ ਵੱਲੋਂ ਕੀਤੇ ਗਏ ਪਾਪ ਨੂੰ ਫੇਸ ਕਰਨ ਦੇ ਲਈ, ਤੇ ਇਹਨਾਂ ਦਾ ਕੇਸ ਇੰਡੀਆ ਵਿੱਚ ਹੱਲੇ ਵੀ ਕਿਸੇ ਬੰਨੇ ਨਹੀਂ ਲੱਗਿਆ।
ਇਹ ਕੇਸ ਇੰਡੀਆ ਦੇ ਕਲਚਰ ਦਾ ਇੱਕ ਕਾਲਾ ਚਿਹਰਾ ਪੇਸ਼ ਕਰਦਾ ਵਾ, ਜਿੱਥੇ ਘਰ ਦੀ ਇੱਜ਼ਤ ਨੂੰ ਕੁੜੀਆਂ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਤੇ ਦੂਜੇ ਬੰਨੇ ਨਸ਼ੇੜੀ ਪੁੱਤ ਦੇ ਕੰਮਾਂ ਨੂੰ ਮਾਂ ਲੁਕੋ ਲੁਕੋ ਕੇ ਰੱਖਦੀ ਆ। ਤੇ ਜਦੋਂ ਆਪਣੇ ਕਲਚਰ ਤੇ ਸਵਾਲ ਚੁੱਕੋ, ਉਦੋਂ ਲੋਕਾਂ ਨੂੰ ਬੁਰਾ ਲੱਗਦਾ। ਪਰ ਇਹ ਆਨਰ ਕਿਲਿੰਗ ਦਾ ਕੇਸ ਆਪਣੇ ਇੰਡੀਆ ਪਾਕਿਸਤਾਨ ਦੇ ਕਲਚਰ ਦੇ ਵਿੱਚ ਹੀ ਪੈਦਾ ਹੋਇਆ ਵਾ, ਉਸ ਕਲਚਰ ਦੇ ਵਿੱਚ ਜਿੱਥੇ ਕੁੜੀਆਂ ਤੇ ਜ਼ਰੂਰਤ ਤੋਂ ਵੱਧ ਪਾਬੰਦੀਆਂ ਲਾਈਆਂ ਜਾਂਦੀਆਂ ਵਾ ਤੇ ਮੁੰਡਿਆਂ ਨੂੰ ਕੁਝ ਵੀ ਕਰਨ ਦੀ ਖੁੱਲ੍ਹ ਦਿੱਤੀ ਜਾਂਦੀ ਆ। ਸੁਰਜੀਤ ਸਿੰਘ ਤੇ ਮਲਕੀਤ ਕੌਰ ਵਰਗੀ ਸੋਚ ਵਾਲੇ ਬੰਦੇ ਹਜੇ ਵੀ ਹੈਗੇ ਆ ਤੇ ਇਹਨਾਂ ਵਰਗੇ ਵੱਡੀ ਗਿਣਤੀ ਵਿੱਚ ਬਾਹਰਲੇ ਦੇਸ਼ਾਂ ਵਿੱਚ ਵੀ ਆਏ ਆ। ਤੇ ਜਿਵੇਂ ਜਿਵੇਂ ਇਹਨਾਂ ਲੋਕਾਂ ਦੇ ਨਿਆਣੇ ਇੱਕ ਫ੍ਰੀ ਸਮਾਜ ਦੇ ਵਿੱਚ ਵੱਡੇ ਹੋਣੇ ਆ, ਉਵੇਂ ਉਵੇਂ ਬੱਚਿਆਂ ਦੇ ਵਿੱਚ ਤੇ ਮਾਂ ਪਿਓ ਦੇ ਵਿੱਚ ਟਕਰਾਅ ਵਧਣਾ ਆ। ਇਸ ਕਰਕੇ ਮੈਂ ਪਹਿਲਾਂ ਵੀ ਬਹੁਤ ਵਾਰ ਵੀਡੀਓਜ਼ ਵਿੱਚ ਆਪਣੀ ਕਹਿ ਚੁੱਕਿਆ ਵਾਂ ਕਿ ਜੇ ਦੇਸ਼ ਬਦਲ ਕੇ ਆਪਣੀ ਲਾਈਫ ਦਾ ਸਟੈਂਡਰਡ ਤੁਸੀਂ ਉੱਤੇ ਚੁੱਕਿਆ ਵਾ ਤੇ ਆਪਣੀ ਸੋਚ ਦਾ ਪੱਧਰ ਵੀ ਉੱਤੇ ਚੁੱਕੋ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।